ਨਵਰੂਪ ਨੇ ਸਟਾਰਟਿੰਗ ਇੱਕ ਕਾਰਟ ਤੋਂ ਕੀਤੀ ਸੀਗੀ, ਕਾਰਟ ਤੋਂ ਵੀ ਨਹੀਂ, ਫੁੱਟ ਫੁੱਟ ਫੁੱਟਪਾਥ ਤੋਂ, ਹੈ ਨਾ, ਕਹਿ ਸਕਦੇ ਹਾਂ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਮੈਨੂੰ ਐ ਸੀ ਮੈਂ ਕੋਈ ਫੂਡ ਦਾ ਕੰਮ ਸ਼ੁਰੂ ਕਰਨਾ, ਸੋ ਮੈਂ ਫੁੱਟਪਾਥ ਤੇ ਤਿੰਨ ਡੱਬੇ ਰੱਖ ਕੇ ਕੰਮ ਸਟਾਰਟ ਕਰ ਲਿਆ ਸੀਗਾ।
ਪਿੰਡ ਤੋਂ ਚੰਡੀਗੜ੍ਹ ਤੱਕ ਦਾ ਸਫ਼ਰ ਕਿਵੇਂ ਰਿਹਾ?
ਕਾਲ ਸੈਂਟਰ ਜੋਬ ਕੀਤੀ। ਸੋ ਉਹੀ ਹੈ ਕਿ ਮਨ 'ਚ ਠਹਿਰਾਵ ਨਹੀਂ ਹੁੰਦਾ ਹੈਗਾ, ਕਿਉਂਕਿ ਆਪਾਂ ਸਿਰਫ ਟਾਈਮ ਪਾਸ ਲਈ ਕੰਮ ਕਰਦੇ ਹਾਂ।
ਜੋ ਜੌਬ ਕੀਤੀ ਸਿਕਿਉਰਿਟੀ ਗਾਰਡ ਦੀ, ਮੈਕਡੋਨਲਡਸ 'ਚ ਜੌਬ ਕੀਤੀ, ਉਹ ਸਮਾਂ ਕੀ ਸਿਖਾ ਕੇ ਗਿਆ?
ਹਾਂਜੀ ਹਾਂਜੀ। ਮਿਹਨਤ ਤੇ ਇੱਕ ਕਿਰਤ ਕਰਮ ਵਾਲਿਆਂ ਨੂੰ ਮਿਲਦੀ ਆ, ਕਿਉਂਕਿ ਬਾਬਾ ਨਾਨਕ ਜੀ ਨੇ ਵੀ ਆਪਣੇ ਖੇਤਾਂ 'ਚ ਕਿਰਤ ਕੀਤੀ ਆ।
ਹੂੰ। ਕਿ ਮੇਰਾ ਭਾਈ ਹੈ ਨਾ ਇੰਨੀਆਂ ਫਿਲਮਾਂ ਕਰਦਾ ਤੇ ਇੱਦਾਂ ਇੱਦਾਂ ਦੇ ਪ੍ਰੋਜੈਕਟ ਲੈਂਦਾ, ਤੇ ਯਾਰ ਮੈਂ ਕੀ ਕਰ ਰਿਹਾ ਹਾਂ?
ਹਾਂਜੀ। ਬਾਣੀ ਪੜ੍ਹਦੇ ਆ, ਬਾਣੀ ਆਪਾਂ ਨੂੰ ਬਹੁਤ ਸਬਰ ਦਿੰਦੀ ਆ।
ਹੂੰ।
ਜਿਹੜੇ ਇਨਸਾਨ 'ਚ ਸਬਰ ਆ ਜਾਂਦਾ ਉਹ ਦੁਨੀਆ ਜਿੱਤ ਸਕਦਾ।
ਹੂੰ।
ਜਦੋਂ ਕੋਈ ਬੰਦਾ ਤੁਹਾਨੂੰ ਇਹ ਕਹਿਣ ਲੱਗ ਜਾਵੇ ਵੀ ਤੁਸੀਂ ਮੇਰੇ ਆਈਡਲ ਹੋ, ਇੰਸਪੀਰੇਸ਼ਨ ਹੋ, ਮੈਨੂੰ ਲੱਗਦਾ ਇਹੀ ਸਭ ਤੋਂ ਵੱਡੀ ਕਮਾਈ ਹੁੰਦੀ ਹੈ ਇਨਸਾਨ ਦੀ। ਹਰ ਇੱਕ ਬੰਦਾ ਜ਼ਿੰਦਗੀ ਦੇ ਵਿੱਚ ਪੈਸਾ ਕਮਾਉਣ ਜਾਂਦਾ, ਪੈਸਾ ਮੈਟਰ ਬਹੁਤ ਕਰਦਾ।
ਹੂੰ।
ਪੈਸਾ ਸਭ ਕੁਝ ਨਹੀਂ ਹੈਗਾ ਪਰ ਬਹੁਤ ਕੁਝ ਹੈ। ਮਾਂ ਬਾਪ ਤੋਂ ਉੱਤੇ ਭਾਜੀ ਕੋਈ ਨਹੀਂ ਹੈਗਾ ਦੁਨੀਆ ਦੇ ਵਿੱਚ। ਤੁਹਾਡੇ ਜਿੰਨੇ ਵੀ ਯਾਰ ਦੋਸਤ ਆ ਉਹ ਸਭ ਸਾਥ ਛੱਡ ਜਾਣਗੇ, ਹਰ ਇੱਕ ਰਿਸ਼ਤੇਦਾਰ ਸਾਥ ਛੱਡ ਜੂਗਾ, ਬਟ ਇੱਕ ਮਾਂ ਬਾਪ ਹੀ ਇਹੋ ਜਿਹਾ ਜਿਹੜਾ ਤੁਹਾਡਾ ਕਦੀ ਸਾਥ ਨਹੀਂ ਛੱਡੂਗਾ।
ਹੂੰ।
ਜਦੋਂ ਮਾੜਾ ਟਾਈਮ ਆਉਂਦਾ ਨਾ ਫਿਰ ਸਾਰੇ ਸਾਥ ਛੱਡ ਜਾਂਦੇ ਆ, ਜਦੋਂ ਚੰਗਾ ਟਾਈਮ ਆਉਂਦਾ ਫਿਰ ਸਾਰੇ ਭਾਜੀ ਭਾਜੀ ਕਰਦੇ ਆ। ਜਦੋਂ ਕਹਿੰਦੇ ਨਾ ਵੀ ਜਿੱਤਣ ਦਾ ਸਵਾਦ ਵੀ ਉਦੋਂ ਹੀ ਆਉਂਦਾ ਜਦੋਂ ਦੁਨੀਆ ਹਰਾਉਣ ਤੇ ਲੱਗੀ ਹੋਵੇ ਤੇ ਸੱਚਾ ਪਾਤਸ਼ਾਹ ਵਾਹਿਗੁਰੂ ਜਿਤਾਉਣ ਤੇ ਲੱਗਾ ਹੋਵੇ।
ਹੂੰ।
ਜੇ ਕੋਈ ਟੈਕਸੀ ਵਾਲਾ ਵੀ ਪੱਗ ਬੰਨੀ ਜਾਣ ਡਿਆ ਤੇ ਆਪ ਕੋਈ ਬੰਦੇ ਨੇ ਆਪਣੀ ਧੀ ਨੂੰ ਬਿਠਾਉਣਾ ਉਹ 'ਚ, ਉਹ ਬਿਨਾਂ ਦੇਖੇ ਬਿਠਾ ਦੂਗਾ ਵੀ ਉਹ ਪੱਗ ਵਾਲਾ ਬੰਦਾ ਉਹਨਾਂ ਬਹਿ ਜੇ। ਯਾਨੀ ਕਿ ਪਰਮਾਤਮਾ ਨੇ ਇਹ ਸੋਚਿਆ ਵੀ ਤੂੰ ਨੀਤ ਦਿਖਾ ਵੰਡਣ ਦੀ, ਮੈਂ ਤੈਨੂੰ ਦੁੱਗਣਾ ਦਊਂਗਾ। ਉਹਨਾਂ ਰੋਜ਼ ਬੱਚੇ ਆਉਂਦੇ ਆ, ਬਜ਼ੁਰਗ ਮਾਤਾਵਾਂ ਆਉਂਦੀਆਂ ਨੇ ਖਾਣਾ ਖਾਣ, ਮੈਂ ਉਹਨਾਂ ਨੂੰ ਖਵਾ ਦੇਣਾ, ਮੈਂ ਕਦੀ ਪੈਸਾ ਨਹੀਂ ਲੈਂਦਾ, ਕਿਉਂਕਿ ਪਤਾ ਨਹੀਂ ਤੁਹਾਨੂੰ ਰੱਬ ਕਿਹੜੇ ਰੂਪ 'ਚ ਆ ਜਾਵੇ।
ਹੂੰ।
ਕਿਸ ਦਿਨ ਦੋ ਜਵਾਕ ਖਾ ਗਏ, ਤਿੰਨ ਖਾ ਗਏ, ਮੈਂ ਲਿਖੀ ਜਾਂਦਾ ਹੁੰਦਾ ਵੀ ਜਿੱਦਣ ਉਹਨਾਂ ਦੇ ਚਾਰ ਸੌ ਸੱਠ ਰੁਪਏ ਪੂਰੇ ਹੋ ਗਏ ਮੈਂ ਉਹਨਾਂ ਨੂੰ ਕਹਿਣਾ ਭਾਜੀ ਤੁਹਾਡੀ ਸੇਵਾ ਲੱਗ ਗਈ। ਤਾਂ ਗੱਡੀਆਂ ਕਾਰਾਂ ਤਾਂ ਚਲੇ ਜਾਣ, ਮੇਰਾ ਸਰੀਰ ਹੀ ਨਹੀਂ ਰਹਿਣਾ, ਇਹ ਗੱਡੀਆਂ ਕਿੱਥੋਂ ਰਹਿ ਜਾਣਗੀਆਂ। ਫਿਰ ਉਹ ਪਰਮਾਤਮਾ ਅੱਗੇ ਨੱਕ ਰਗੜਦਾ, ਇੱਕ ਰੁਪਈਆ ਰੋਜ਼ ਜੋੜਨਾ ਸ਼ੁਰੂ ਕਰਤਾ।
ਹੂੰ।
ਤੇ ਫਿਰ ਮੇਰੇ ਕੋਲ ਜਿੱਦੇ ਸੌ ਇਕੱਠਾ ਹੋ ਗਿਆ ਤੇ ਘਰਦਿਆਂ ਨੇ ਫਿਰ ਮੈਨੂੰ ਫੋਨ ਲੈ ਕੇ ਦਿੱਤਾ, ਤੇ ਪਰ ਮੈਨੂੰ ਸੌ ਰੁਪਇਆ ਵੀ ਦੇਤਾ ਉਹਨਾਂ ਨੇ। ਬਸ ਮੇਰੇ ਅੰਦਰ ਇੱਕੋ ਚੀਜ਼ ਕ੍ਰੀਏਟ ਕਰਨੀ ਵੀ ਤੂੰ ਜੋੜਨਾ ਸ਼ੁਰੂ ਕਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਇਹ ਜਿਹੇ ਸਿਤਾਰੇ ਦੇ ਨਾਲ ਜੋ ਇਸ ਵੇਲੇ ਸਾਡੇ ਸਟੂਡੀਓ 'ਚ ਮੌਜੂਦ ਨੇ। ਆਓ ਗੱਲਬਾਤ ਕਰਾਉਂਦੇ ਹਾਂ ਨਵਰੂਪ ਦੇ ਨਾਲ। ਸਤਿ ਸ਼੍ਰੀ ਅਕਾਲ ਨਵਰੂਪ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ ਭਾਜੀ, ਮਿਹਰ ਪਰਮਾਤਮਾ ਦੀ।
ਨਵਰੂਪ, ਪਹਿਲਾਂ ਤਾਂ ਹੈ ਨਾ ਸਾਰਿਆਂ ਨੂੰ ਦੱਸ ਦਈਏ ਕਿ ਨਵਰੂਪ ਨੇ ਸਟਾਰਟਿੰਗ ਇੱਕ ਕਾਰਟ ਤੋਂ ਕੀਤੀ ਸੀਗੀ, ਕਾਰਟ ਤੋਂ ਵੀ ਨਹੀਂ, ਫੁੱਟ ਫੁੱਟ ਫੁੱਟਪਾਥ ਤੋਂ, ਹੈ ਨਾ, ਕਹਿ ਸਕਦੇ ਹਾਂ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ।
ਤੇ ਉਹ ਸਟਾਰਟਿੰਗ ਕਿਵੇਂ ਰਹੀ, ਕਿਵੇਂ ਅੱਗੇ ਨਵਰੂਪ ਆਂਦਾ ਰਿਹਾ ਤੇ ਕਿਵੇਂ ਦੀ ਜਰਨੀ ਰਹੀ ਨਵਰੂਪ ਦੀ?
ਭਾਜੀ ਬਿਲਕੁਲ ਇੱਦਾਂ ਹੀ ਆ, ਜਿੱਦਾਂ ਕਿ ਆਪਣਾ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਇੱਕ ਤਾਂ ਆਬਾਦੀ ਬਹੁਤ ਜ਼ਿਆਦਾ, ਅਤੇ ਮੈਂ ਜ਼ਿਆਦਾਤਰ ਬਲੇਮ ਵੀ ਨਹੀਂ ਕਰਦਾ ਹੁੰਦਾ ਕਿਸੇ ਨੂੰ, ਸਰਕਾਰਾਂ ਨੂੰ ਵੀ, ਕਿਉਂਕਿ ਆਬਾਦੀ ਬਹੁਤ ਜ਼ਿਆਦਾ ਨਾ, ਕਿ ਕੰਮ ਬਹੁਤ ਘੱਟ ਮਿਲਦਾ।
ਹੂੰ। ਹੂੰ। ਹੂੰ।
ਬਸ ਇੱਦਾਂ ਹੀ ਸੀਗਾ, ਇੱਕ ਜਨੂੰਨ ਸੀਗਾ, ਪੈਸ਼ਨ ਸੀਗਾ ਵੀ ਮੈਂ ਫੂਡ ਦੇ ਰਿਲੇਟਡ, ਮੈਨੂੰ ਸਰਵ ਕਰਨਾ ਬਹੁਤ ਵਧੀਆ ਲੱਗਦਾ, ਸੋ ਮੈਂ ਫੂਡ ਦੇ ਰਿਲੇਟਡ ਕੋਈ ਕੰਮ ਕਰਨਾ ਚਾਹੁੰਦਾ ਸੀਗਾ। ਅਤੇ ਇੱਦਾਂ ਹੀ ਬਸ, ਕਿਉਂਕਿ ਕਿਰਾਇਆ ਤਾਂ ਆਪਾਂ ਕੱਢ ਨਹੀਂ ਸਕਦੇ ਸ਼ੁਰੂ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਅਤੇ ਮੈਨੂੰ ਐ ਸੀ ਮੈਂ ਕੋਈ ਫੂਡ ਦਾ ਕੰਮ ਸ਼ੁਰੂ ਕਰਨਾ, ਸੋ ਮੈਂ ਫੁੱਟਪਾਥ 'ਤੇ ਤਿੰਨ ਡੱਬੇ ਰੱਖ ਕੇ ਕੰਮ ਸਟਾਰਟ ਕਰ ਲਿਆ ਸੀਗਾ।
ਹੂੰ। ਹੂੰ।
ਅਤੇ ਮੈਂ ਵੀ ਕਦੀ ਨਹੀਂ ਸੋਚਿਆ ਸੀਗਾ ਵੀ ਪਰਮਾਤਮਾ ਕਿੱਥੇ ਤੱਕ ਲੈ ਕੇ ਜਾਊਗਾ।
ਉਹ ਤਿੰਨ ਡੱਬੇ ਕਿਹੜੇ ਸੀਗੇ?
ਉਹ ਤਿੰਨ ਡੱਬੇ ਭਾਜੀ ਮੈਂ ਸਭ ਤੋਂ ਪਹਿਲਾਂ ਲਏ ਸੀ। ਉਹ ਤਿੰਨ ਡੱਬੇ ਵਾਈਟ ਕਲਰ ਦੇ ਡੱਬੇ ਨੇ ਉਹ, ਮੈਂ ਹੁਣ ਵੀ ਲੁਧਿਆਣੇ ਪਰਚੇਜ਼ ਕੀਤੇ ਸੀਗੇ।
ਹੂੰ।
ਇੱਕ 'ਚ ਕੜ੍ਹੀ ਹੁੰਦੀ ਸੀ, ਇੱਕ 'ਚ ਰਾਜਮਾਂਹ ਹੁੰਦੇ ਸੀ ਅਤੇ ਇੱਕ 'ਚ ਚਾਵਲ ਹੁੰਦੇ ਸੀਗੇ।
ਹੂੰ।
ਅਤੇ ਉਹ ਤਿੰਨ ਡੱਬਿਆਂ ਤੋਂ ਕੰਮ ਸਟਾਰਟ ਕੀਤਾ। ਮੇਰੇ ਕੋਲ ਈਵਨ ਕਿ ਬੋਰਡ ਲੈਣ ਦੇ ਪੈਸੇ ਵੀ ਨਹੀਂ ਹੁੰਦੇ ਸੀਗੇ।
ਸੋ ਇੱਕ ਬੋਰਡ ਛੋਟਾ ਜਿਹਾ ਮੈਂ ਪੈਨ ਨਾਲ, ਮੈਂ ਤੇ ਮੇਰੇ ਬ੍ਰਦਰ ਨੇ ਸਕੈਚ ਨਾਲ ਲਿਖਿਆ ਤੇ ਉੱਥੋਂ ਅਸੀਂ ਕੰਮ ਸਟਾਰਟ ਕਰ ਲਿਆ ਸੀਗਾ।
ਨਵਰੂਪ, ਤੁਸੀਂ ਦੱਸਿਆ ਹੈ ਨਾ ਵੀ ਤੁਸੀਂ ਪਹਿਲਾਂ ਆਪਣੀ ਗੱਲ ਹੋ ਰਹੀ ਸੀ ਇੰਟਰਵਿਊ ਸਟਾਰਟ ਹੋਣ ਤੋਂ ਪਹਿਲਾਂ, ਤੁਸੀਂ ਬਿਲੋਂਗ ਤੁਸੀਂ ਕਿੱਥੋਂ ਕਰਦੇ ਹੋ ਵੈਸੇ?
ਮੈਂ ਭਾਜੀ ਵੈਸੇ ਪਟਿਆਲੇ ਜ਼ਿਲ੍ਹੇ ਦੀ ਬਿਲੋਂਗ ਕਰਦਾ ਤੇ ਸਮਾਣਾ ਪਾਤੜਾਂ ਆਪਣਾ ਏਰੀਆ ਵਾ।
ਹੂੰ ਹੂੰ ਤੇ ਤੁਸੀਂ ਦੱਸਿਆ ਜੀ ਉੱਥੋਂ ਤੋਂ ਸਫ਼ਰ, ਪਿੰਡ ਤੋਂ ਚੰਡੀਗੜ੍ਹ ਤੱਕ ਦਾ ਸਫ਼ਰ ਕਿਵੇਂ ਰਿਹਾ, ਵੀ ਕੀ ਸਬੱਬ ਬਣਿਆ ਹੈ ਨਾ ਵੀ ਚੰਡੀਗੜ੍ਹ ਜਾਣ ਦਾ?
ਹਾਂਜੀ। ਬ੍ਰਦਰ ਮੇਰਾ ਭਾਜੀ ਥੀਏਟਰ ਕਰਦਾ, ਵਧੀਆ ਕੰਮ ਕਰਦਾ।
ਹੂੰ
ਮੇਰੇ ਬ੍ਰਦਰ ਦੀ ਆਪਣੀ ਕੰਪਨੀ ਆ ਬੱਲੀ ਸਿੰਘ ਫਿਲਮਸ, ਮਤਲਬ ਕਾਫੀ ਜ਼ਿਆਦਾ ਡੇਢ ਤੋਂ ਤਿੰਨ ਸੌ, ਡੇਢ ਦੋ ਸੌ ਤਿੰਨ ਸੌ ਗਾਣਾ ਕੀਤਾ ਹੋਇਆ ਬ੍ਰਦਰ ਨੇ ਡਾਇਰੈਕਸ਼ਨ ਦੇ ਵਿੱਚ, ਬਹੁਤ ਵਧੀਆ ਵਧੀਆ।
ਹੂੰ ਹੂੰ
ਆਪਣੇ ਹਿੱਸੇ ਦੀ ਦੁਨੀਆ ਦੇ ਯਾਰ ਸਿਕੰਦਰ ਨੇ, ਗੁਰਸ਼ਬਦ ਬਾਈ ਦੇ ਗਾਣੇ, ਸਿਮਰਤ ਰਾਹੇ ਬਾਈ ਦੇ ਗਾਣੇ, ਬਹੁਤ ਗਾਣੇ ਕੀਤੇ ਹੋਏ।
ਹੂੰ
ਸੋ ਉਹ ਪਹਿਲਾਂ ਥੀਏਟਰ ਕਰਦਾ ਸੀ। ਸੋ ਉਹ ਥੀਏਟਰ ਕਰਦਾ ਕਰਦਾ ਉਹਨੇ ਮੈਨੂੰ ਵੀ ਪੁਸ਼ ਕੀਤਾ ਵੀ ਤੂੰ ਵੀ ਚੱਲ ਇੱਧਰ ਨੂੰ ਆਇਆ, ਵੀ ਚਲ ਕੋਈ ਜੋਬ ਕਰ ਲਾ ਨਾ। ਸੋ ਇੱਦਾਂ ਹੀ ਮੈਂ ਸੱਤ ਅੱਠ ਸਾਲ, ਦਸ ਕੁ ਸਾਲ ਪਹਿਲਾਂ ਚੰਡੀਗੜ੍ਹ ਸ਼ਿਫਟ ਹੋਣਾ ਸ਼ੁਰੂ ਕੀਤਾ ਤੇ ਸ਼ੁਰੂ ਸ਼ੁਰੂ 'ਚ ਬਸ ਉਹੀ ਜਿਹੜਾ ਹਰ ਇੱਕ ਬੰਦਾ ਕਾਲ ਸੈਂਟਰ ਲੱਭਦਾ ਜੋਬ ਵਾਸਤੇ, ਸੋ ਕਾਲ ਸੈਂਟਰ ਜੋਬ ਕੀਤੀ।
ਹੂੰ
ਸੋ ਉਹੀ ਹੈ ਕਿ ਮਨ 'ਚ ਠਹਿਰਾਵ ਨਹੀਂ ਹੁੰਦਾ ਹੈਗਾ, ਕਿਉਂਕਿ ਆਪਾਂ ਸਿਰਫ ਟਾਈਮ ਪਾਸ ਲਈ ਕੰਮ ਕਰਦੇ ਹਾਂ। ਉਹ ਹੁੱਲੜਬਾਜੀ ਹੁੰਦੀ ਆ ਵੀ ਕੋਈ ਨਹੀਂ, ਜ਼ਿੰਦਗੀ 'ਚ ਕਿਤੇ ਨਾ ਕਿਤੇ ਕੁਛ ਨਾ ਕੁਛ ਕਰ ਲਾਂਗੇ। ਫਿਰ ਉਹੀ ਆ ਵੀ ਇੱਕ ਕਾਲ ਸੈਂਟਰ ਜੋਬ ਕੀਤੀ, ਸਿਕਿਉਰਿਟੀ ਗਾਰਡ ਦੀ ਜੋਬ ਕੀਤੀ, ਮੈਕਡੋਨਲਡ 'ਚ ਜੋਬ ਕੀਤੀ, ਮਤਲਬ ਕੋਈ ਇਹੋ ਜਿਹੀ ਜੋਬ ਕੀਤੀ ਨਹੀਂ, ਛੱਡੀ ਨਹੀਂ ਜਿਹੜੀ ਕੀਤੀ ਨਾ ਹੋਵੇ। ਉਹੀ ਆ ਕਿ ਬੰਦੇ 'ਚ ਠਹਿਰਾਵ ਨਹੀਂ ਹੁੰਦਾ, ਬੰਦੇ ਬੰਦਾ ਆਪਣੇ ਆਪ ਨੂੰ ਮਤਲਬ ਸਹੀ ਨਹੀਂ ਸਮਝਦਾ ਵੀ ਕਿ ਆਪਾਂ ਕਿਹੜਾ ਕੰਮ ਕਰਨਾ, ਵੀ ਆਪਾਂ ਨੂੰ ਮਿਲ ਹੀ ਜਾਣੀ ਰੋਟੀ। ਪਰ ਉਹੀ ਆ ਵੀ ਸਮਾਂ ਸਿਖਾ ਦਿੰਦਾ ਹਰ ਇੱਕ ਇਨਸਾਨ ਨੂੰ। ਮੈਚੁਰਿਟੀ ਜਦੋਂ ਆਉਂਦੀ ਹੈ ਫਿਰ ਉਹਨੂੰ ਪਤਾ ਲੱਗਦਾ ਵੀ ਜ਼ਿੰਦਗੀ 'ਚ ਕਦੀ ਨਾ ਕਦੀ ਤਾਂ ਕੰਮ ਕਰਨਾ ਹੀ ਪੈਣਾ।
ਨਵਰੂਪ, ਜਦੋਂ ਹੈ ਨਾ ਉਹ ਸਮਾਂ ਸੀਗਾ ਜੋ ਜੌਬ ਕੀਤੀ ਸਿਕਿਉਰਿਟੀ ਗਾਰਡ ਦੀ, ਮੈਕਡੋਨਲਡਸ 'ਚ ਜੌਬ ਕੀਤੀ, ਉਹ ਸਮਾਂ ਕੀ ਸਿਖਾ ਕੇ ਗਿਆ ਨਵਰੂਪ ਨੂੰ?
ਹਾਂਜੀ ਹਾਂਜੀ ਹਾਂਜੀ। ਭਾਜੀ ਉਹ ਸਮਾਂ ਇਹੀ ਸਿਖਾ ਕੇ ਗਿਆ ਵਾ ਵੀ ਇੱਕ ਮਿਹਨਤ ਤੇ ਇੱਕ ਕਿਰਤ ਕਰਮ ਵਾਲਿਆਂ ਨੂੰ ਮਿਲਦੀ ਆ, ਕਿਉਂਕਿ ਬਾਬਾ ਨਾਨਕ ਜੀ ਨੇ ਵੀ ਆਪਣੇ ਖੇਤਾਂ 'ਚ ਕਿਰਤ ਕੀਤੀ ਆ ਤੇ ਉਹ ਜਿਹੜੀ ਕਿਰਤ ਆ ਨਾ ਉਹ ਕਰਮ ਵਾਲਿਆਂ ਨੂੰ ਨਸੀਬ ਹੁੰਦੀ ਆ।
ਹੂੰ
ਸੋ ਮੈਨੂੰ ਲੱਗਦਾ ਆਪਾਂ ਨੂੰ ਕਿਰਤ ਤੋਂ ਤੇ ਮਿਹਨਤ ਤੋਂ ਨਹੀਂ ਭੱਜਣਾ ਚਾਹੀਦਾ, ਕਿਉਂਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਬਸ ਆਪਣੀ ਸੋਚ ਹੀ ਹੁੰਦੀ ਆ। ਕੰਮ ਦੀ ਸ਼ਰਮ ਨਹੀਂ ਕਦੀ ਵੀ ਕਰਨੀ ਚਾਹੀਦੀ ਹੈਗੀ।
ਨਵਰੂਪ, ਕਦੇ ਐਂ ਹੋਇਆ ਸੀ ਵੀ ਮੇਰਾ ਭਾਈ ਹੈ ਨਾ ਇੰਨੀਆਂ ਫਿਲਮਾਂ ਕਰਦਾ ਤੇ ਇਦਾਂ ਇਦਾਂ ਦੇ ਪ੍ਰੋਜੈਕਟ ਲੈਂਦਾ, ਤੇ ਯਾਰ ਮੈਂ ਕੀ ਕਰ ਰਿਹਾ ਆ?
ਹਾਂਜੀ। ਮੈਨੂੰ ਨਾ ਭਾਜੀ ਮੈਂ ਮੈਂ ਬਾਣੀ ਪੜ੍ਹਦਾ, ਮੈਂ ਪਾਠ ਵੀ ਕਰ, ਜਪਜੀ ਸਾਹਿਬ ਦੇ ਪਾਠ ਕਰਦਾ, ਚੌਪਈ ਸਾਹਿਬ ਦਾ ਪਾਠ ਕਰਦਾ।
ਹੂੰ
ਬਾਣੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਆਪਾਂ ਨੂੰ ਬਹੁ- ਸਬਰ ਦਿੰਦੀ ਆ।
ਹੂੰ
ਜਿਹੜੇ ਇਨਸਾਨ 'ਚ ਸਬਰ ਆ ਜਾਂਦਾ ਉਹ ਦੁਨੀਆ ਜਿੱਤ ਸਕਦਾ। ਸਬਰ ਨਾਲ ਹੀ ਆਪਾਂ ਦੁਨੀਆ ਜਿੱਤ ਸਕਦੇ ਹਾਂ। ਤੇ ਮੈਂ ਜਦੋਂ ਮੇਰੇ ਬ੍ਰਦਰ ਵਧੀਆ ਵਧੀਆ ਹੁਣ ਵੀ ਸਕਸੈਸਫੁਲ ਅੱਛਾ ਵਾ ਉਹ ਤੇ, ਪਰ ਜਿੱਦਾਂ ਕਦੀ ਆਪਾਂ ਨੂੰ ਕਈ ਲੋਕ ਕਈ ਗੱਲਾਂ ਕਹਿ ਦਿੰਦੇ ਆ ਵੀ ਯਾਰ ਇਹ ਤੇਰਾ ਭਰਾ ਵਧੀਆ ਸੈੱਟ ਆ, ਤੂੰ ਸੈੱਟ ਨਹੀਂ ਹੈਗਾ। ਤੇ ਮੈਂ ਨਾ ਇੱਕ ਫੋਟੋ ਵੇਖੀ ਸੀ ਉਦੋਂ ਨਾ, ਦੋ ਅਮਰੂਦ ਲੱਗੇ ਹੋਏ ਸੀਗੇ, ਦੋ ਅਮਰੂਦਾਂ ਦੀ ਫੋਟੋ ਸੀ ਤੇ ਇੱਕ ਪੱਕਿਆ ਹੋਇਆ ਸੀਗਾ, ਇੱਕ ਕੱਚਾ ਸੀਗਾ।
ਹੂੰ
ਤੇ ਉਹਦੇ ਥੱਲੇ ਬੜੀ ਸੋਹਣੀ ਲਾਈਨ ਲਿਖੀ ਹੋਈ ਸੀ ਵੀ ਇੱਕ ਪੱਕ ਚੁੱਕਾ ਵਾ, ਇੱਕ ਦੀ ਵਾਰੀ ਆਉਣੀ ਆ, ਪਰ ਤੁਸੀਂ ਸਬਰ ਰੱਖਣਾ।
ਵੀ ਜੇ ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਵਾਰੀ ਆਉਂਦੀ ਆ, ਸਮਾਂ ਹਰ ਇੱਕ ਇਨਸਾਨ ਨੂੰ ਓਪਰਚੁਨਿਟੀ ਦਿੰਦਾ, ਬਸ ਇਹੀ ਆ ਵੀ ਉਸ ਓਪਰਚੁਨਿਟੀ ਨੂੰ ਤੁਸੀਂ ਗਵਾਉਣਾ ਨਹੀਂਗਾ, ਤੁਸੀਂ ਉਹ ਓਪਰਚੁਨਿਟੀ ਨੂੰ ਗ੍ਰੈਬ ਕਰਨਾ। ਸੋ ਪਰਮਾਤਮਾ ਨੇ ਉਹ ਓਪਰਚੁਨਿਟੀ ਦਿੱਤੀ ਆ ਤੇ ਮੈਂ ਸ਼ੁਕਰ ਅਦਾ ਕਰਦਾ ਕਿ ਪਰਮਾਤਮਾ ਨੇ ਇੰਨੇ ਜੋਗਾ ਕੀਤਾ ਕਿ ਆਪਾਂ ਦੁਨੀਆ ਨੂੰ ਇੰਸਪਾਇਰ ਕਰ ਰਹੇ ਹਾਂ ਇਸ ਟਾਈਮ। ਮੈਨੂੰ ਜਦੋਂ ਮੈਸੇਜਿਸ ਵੀ ਆਉਂਦੇ ਆ, ਮੈਨੂੰ ਇਹੀ ਮੈਸੇਜ ਆਉਂਦੇ ਆ ਵੀ ਬਾਈ you are my idol. ਤੇ ਜਦੋਂ ਕੋਈ ਬੰਦਾ ਤੁਹਾਨੂੰ ਇਹ ਕਹਿਣ ਲੱਗ ਜਾਏ ਵੀ ਤੁਸੀਂ ਮੇਰੇ ਆਈਡਲ ਹੋ, ਇੰਸਪੀਰੇਸ਼ਨ ਹੋ, ਮੈਨੂੰ ਲੱਗਦਾ ਇਹੀ ਸਭ ਤੋਂ ਵੱਡੀ ਕਮਾਈ ਹੁੰਦੀ ਹੈ ਇਨਸਾਨ ਦੀ।
ਹੂੰ ਨਵਰੂਪ, ਕਦੇ ਸੋਚਦੇ ਹੋ ਵੀ ਘਰ ਬਾਰ ਸਭ ਕੁਝ ਛੱਡ ਕੇ ਇੱਕ ਵਾਰੀ ਹਨਾ ਬਾਹਰ ਨੂੰ ਆਏ ਤਾਂ, ਪਰ ਉਸ ਘਰ ਵਾਪਿਸ ਜਾਣਾ ਵੀ ਹੁੰਦਾ?
ਬਿਲਕੁਲ ਭਾਜੀ, ਬਿਲਕੁਲ।
ਹੂੰ
ਮੈਂ ਨਾ ਜਦੋਂ ਆਪਣਾ ਘਰ ਬਾਰ ਛੱਡ ਕੇ ਚੰਡੀਗੜ੍ਹ ਆਇਆ, ਕਿਉਂਕਿ ਜਦੋਂ ਹੁੱਲੜਬਾਜ਼ੀ, ਕੋਈ ਆਪਣੀ ਪੰਜਾਬੀ ਮੰਡੀਰ ਜ਼ਿਆਦਾਤਰ ਹੁੱਲੜਬਾਜ਼ੀ 'ਚ ਹੁੰਦੀ ਆ। ਹੁੱਲੜਬਾਜ਼ੀ ਮੀਨਸ ਇਹ ਨਹੀਂ ਹੁੰਦਾ ਕੋਈ ਨਸ਼ੇ ਕਰਦਾ, ਹੁੱਲੜਬਾਜ਼ੀ ਮੀਨਸ ਹੁੰਦਾ ਆਪਣੇ ਆਪ ਨੂੰ ਸੀਰੀਅਸ ਨਹੀਂ ਲੈਂਦੇ, ਨਾ ਆਪਣੇ ਕੰਮ ਨੂੰ ਸੀਰੀਅਸ ਲੈਂਦੇ ਆ, ਨਾ ਪੇਰੈਂਟਸ ਨੂੰ ਸੀਰੀਅਸ ਲੈਂਦੇ ਆ। ਬਸ ਇਹ ਹੁੰਦਾ ਵੀ ਯਾਰ ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਕੋਈ ਤੁੱਕਾ ਲੱਗ ਜੂਗਾ। ਬਟ ਮੈਨੂੰ ਇੰਨਾ ਪਤਾ ਵੀ ਜਦੋਂ ਮੈਂ ਆਪਣੇ ਘਰ ਤੋਂ ਬਾਹਰ ਆਇਆ ਨਾ, ਮੈਨੂੰ ਮੇਰੇ ਪੇਰੈਂਟਸ ਦੀ ਵੈਲਿਊ ਪਤਾ ਲੱਗੀ ਸੀ ਕਿ ਮਾਂ ਬਾਪ ਦੀ ਜਿਹੜੀ ਵੈਲਿਊ ਹੈ ਨਾ, ਮਾਂ ਬਾਪ ਤੋਂ ਉੱਤੇ ਕੋਈ ਹੈ ਨਹੀਂ ਦੁਨੀਆ 'ਤੇ, ਉਹਨਾਂ ਤੋਂ ਬਿਨਾਂ ਤੁਹਾਡੇ ਨਾਲ ਕਿਸੇ ਨੇ ਖੜਨਾ ਨਹੀਂ।
ਹੂੰ
ਸਾਰੇ ਇੱਕ ਵਾਰ ਲੱਤ ਮਾਰ ਜਾਂਦੇ ਆ, ਸਾਰੇ ਚਲੇ ਜਾਂਦੇ ਆ, ਬਟ ਇੱਕ ਮਾਂ ਬਾਪ ਹੀ ਪੁੱਛਦੇ ਆ ਵੀ ਤੂੰ ਰੋਟੀ ਖਾ ਲਈ ਆ ਜਾਂ ਤੂੰ ਠੀਕ ਆ, ਤੇਰੀ ਤਬੀਅਤ ਠੀਕ ਆ, ਹੋਰ ਕੋਈ ਨਹੀਂ ਪੁੱਛਦਾ।
ਹੂੰ
ਤੇ ਜਦੋਂ ਚੰਡੀਗੜ੍ਹ ਆਇਆ ਤੇ ਅੱਜ ਜਦੋਂ ਮੈਂ ਕੈਨੇਡਾ ਅਮਰੀਕਾ ਦੇ ਲੋਕਾਂ ਬਾਰੇ ਸੋਚਦਾ ਨਾ, ਮੈਨੂੰ ਉਹਨਾਂ ਦਾ ਦਰਦ ਫੀਲ ਹੁੰਦਾ ਵੀ ਜੇ ਮੈਂ ਚੰਡੀਗੜ੍ਹ ਰਹਿ ਕੇ, ਮੈਂ ਤਾਂ ਆਪਦੇ ਘਰਦਿਆਂ ਕੋਲ ਚੱਲ ਵੀ ਜਾਂਦਾ ਦੋ ਤਿੰਨ ਮਹੀਨੇ, ਉਹ ਵਿਚਾਰੇ ਕਈ ਤਾਂ ਆ ਨਹੀਂ ਪਾਉਂਦੇ ਹੈਗੇ, ਵੀ ਉਹ ਅਸਲ ਵਿੱਚ ਉਹ ਕਿੰਨੇ ਦਰਦ 'ਚ ਹੋਣਗੇ ਕਿ ਸਿਰਫ ਇੱਕ ਪੈਸੇ ਨੂੰ ਹੀ ਆਪਾਂ ਜ਼ਿੰਦਗੀ ਦਾ ਸਭ ਤੋਂ ਵੱਡਾ ਏਮ ਬਣਾ ਲਿਆ ਵਾ ਨਾ।
ਹੂੰ ਨਵਰੂਪ, ਜਿਹੜੀ ਤੁਸੀਂ ਗੱਲ ਕੀਤੀ ਨਾ, ਮੈਂ ਨਾ ਇੱਕ ਪਿੱਛੇ ਲਾਈਵ ਹੋਇਆ ਸੀਗਾ ਦੋ ਦਿਨ ਪਹਿਲਾਂ ਹਨਾ, ਸਾਰੇ ਮੇਰੇ ਨਾਲ ਨਾ ਬਾਹਰ ਦੇ ਬੰਦੇ ਜੁੜੇ ਤੇ ਇੱਕ ਕੈਨੇਡਾ ਦੀ ਕੁੜੀ ਸੀਗੀ ਹਨਾ, ਭੈਣ ਸੀਗੀ, ਉਹ ਜੁੜੀ, ਉਹ ਰੋ ਪਈ।
ਹਾਂਜੀ
ਮੈਂ ਕਹਾਂ, ਮੈਂ ਕਿਹਾ ਤੁਸੀਂ ਕਿਉਂ ਰੋ ਰਹੇ ਹੋ ਹਨਾ?
ਹਾਂਜੀ
ਕਹਿੰਦੇ ਵੀ ਮੈਨੂੰ ਨਾ ਮੇਰੀ ਮੰਮੀ ਡੈਡੀ ਦੀ ਯਾਦ ਆ ਰਹੀ ਆ ਤੇ ਮੈਂ ਜਾ ਨਹੀਂ ਸਕਦੀ, ਮੇ- ਮੇਰੀ ਤਬੀਅਤ ਖਰਾਬ ਹੈ ਨਾ, ਮੈਂ ਤਾਂ ਵੀ ਉੱਥੇ ਆ ਨਹੀਂ ਸਕਦੀ ਆਪਣੀ ਮੰਮੀ ਡੈਡੀ ਕੋਲ ਵੀ ਹਾਂ ਉੱਥੇ ਮੇਰੇ ਕੋਈ ਕੇਅਰ ਕਰਨ ਵਾਲਾ ਹੈ ਨਹੀਂਗਾ।
ਹਾਂਜੀ ਬਿਲਕੁਲ ਜੀ।
ਤੁਸੀਂ ਦੇਖਦੇ ਹੋ ਵੀ ਉੱਥੇ ਜਾ ਕੇ ਬੰਦਾ ਰਹਿ ਰਹਿ ਤਾਂ ਸਕਦਾ, ਪਰ ਵਾਪਿਸ ਮੁੜਨ ਦਾ ਸਵਾਲ ਬਹੁਤ ਔਖਾ ਹੁੰਦਾ, ਵੀ ਭਾਵੇਂ ਇੱਥੇ ਕੋਈ ਮਰ ਵੀ ਜਾਵੇ ਬਹੁਤ ਔਖਾ ਹੁੰਦਾ।
ਹਾਂਜੀ, ਬਹੁਤ ਔਖਾ ਹੁੰਦਾ ਭਾਜੀ। ਮੈਂ ਇਹੋ ਜਿਹੀਆਂ ਮਾਵਾਂ ਵੇਖੀਆਂ ਨੇ, ਮੈਂ ਵੀਡੀਓਜ਼ ਵੇਖੀਆਂ ਨੇ। ਵੇਖੋ, ਹਰ ਇੱਕ ਬੰਦਾ ਜ਼ਿੰਦਗੀ ਦੇ ਵਿੱਚ ਪੈਸਾ ਕਮਾਉਣ ਜਾਂਦਾ, ਪੈਸਾ ਮੈਟਰ ਬਹੁਤ ਕਰਦਾ, ਪੈਸਾ ਸਭ ਕੁਝ ਨਹੀਂ ਹੈਗਾ ਪਰ ਬਹੁਤ ਕੁਛ ਆ।
ਹੂੰ
ਬੰਦਾ ਬਾਹਰ ਜਾਂਦਾ, ਹੁਣ ਜਿਹੜੇ ਤਾਂ ਚਲੋ ਲੀਗਲੀ ਜਾਂਦੇ ਆ ਉਹ ਫਿਰ ਵੀ ਮਾੜਾ ਮੋਟਾ ਆ ਜਾਂਦੇ ਆ, ਹੁਣ ਪੰਜਾਹ ਪਰਸੈਂਟ ਤੋਂ ਜ਼ਿਆਦਾ ਇਲੀਗਲ ਜਾਂਦੇ ਆ, ਕੋਈ ਡੋਂਕੀ ਕਰਕੇ ਜਾਂਦਾ, ਕੋਈ ਮਤਲਬ ਦੋ ਨੰਬਰ 'ਚ ਜਾਂਦਾ। ਉਹ ਜਦੋਂ ਜਾਂਦੇ ਆ, ਹੁਣ ਇੱਕ ਵਾਰ ਸਿੱਧਾ ਵਾਪਸ ਵੀ ਨਹੀਂ ਆ ਸਕਦੇ। ਹੁਣ ਪਿੱਛੇ ਜਿਹੜੇ ਮਾਂ-ਬਾਪ ਆ, ਉਹ ਕਈ ਵਾਰ ਪਿੱਛੋਂ ਉਹਨਾਂ ਦੀ ਡੈਥ ਹੋ ਜਾਂਦੀ ਆ ਜਾਂ ਪੂਰੇ ਹੋ ਜਾਂਦੇ ਆ। ਹੁਣ ਕਈ ਲੋਕ ਇਹੋ ਜਿਹੇ ਵੀ ਜਿਹੜੇ ਮਾਂ-ਬਾਪ ਦੇ ਭੋਗਾਂ ਤੱਕ ਤੇ ਨਹੀਂ ਆ ਪਾਉਂਦੇ ਹੈਗੇ।
ਹੂੰ
ਮਤਲਬ ਮਾਂ-ਬਾਪ ਨੇ ਤੁਹਾਨੂੰ ਸਾਰੀ ਜ਼ਿੰਦਗੀ ਪਾਲਿਆ, ਹੁਣ ਆਪਾਂ ਕਸੂਰ ਉਹਨਾਂ ਦਾ ਵੀ ਨਹੀਂ ਕੱਢ ਸਕਦੇ, ਪਰ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਜਿਹੜੀ ਜ਼ਿੰਦਗੀ ਆ ਵੀ ਦੇਖੋ ਉਹ ਇਨਸਾਨ ਪੈਸੇ ਲਈ ਗਿਆ, ਪਰ ਜਿਨ੍ਹਾਂ ਲਈ ਉਹਨੇ ਕਮਾਉਣਾ ਸੀ ਉਹ ਨਹੀਂ ਰਹੇ ਹੈਗੇ।
ਨਵਰੂਪ, ਮੈਂ ਨਾ ਇੱਕ ਚੀਜ਼ ਸੋਚਦਾ ਵੀ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੀ ਮਾਂ-ਬਾਪ ਨੂੰ ਨਾ ਘੱਟ ਪੁੱਛਦੇ ਨੇ ਬੱਚੇ ਅੱਜ ਦੇ ਜ਼ਮਾਨੇ 'ਚ, ਫੋਨਾਂ ਤੇ ਹੁੰਦੇ ਨੇ ਸਾਰੇ ਜ਼ਿਆਦਾਤਰ ਹੈ ਨਾ, ਕਿ ਚੱਲ ਮੈਂ ਤਾਂ ਯਾਰ ਯਾਰੀ ਦੋਸਤੀ ਨਿਭਾ ਲਾਂ, ਮੈਂ ਤਾਂ ਇਹ ਚੀਜ਼ਾਂ ਨਿਭਾ ਲਾਂ, ਪਰ ਇਹ ਨਹੀਂ ਸੋਚਦੇ ਵੀ ਮੇਰੇ ਮੰਮੀ ਡੈਡੀ ਵੀ ਨੇ, ਮੈਂ ਉਹਨਾਂ ਲਈ ਵੀ ਕੁਝ ਸੋਚ ਲਾਂ।
ਬਿਲਕੁਲ ਭਾਜੀ।
ਬਹੁਤ ਰੇਅਰ ਹੁੰਦਾ ਵੀ ਮੰਮੀ ਡੈਡੀ ਲਈ ਕੋਈ ਸੋਚਦਾ ਅੱਜ ਦੇ ਟਾਈਮ 'ਚ, ਨਹੀਂ ਤਾਂ ਅਗਲਾ ਆਪਣੇ ਬਾਰੇ ਸੋਚਦਾ ਵੀ ਯਾਰ ਮੈਂ ਪੈਸਾ ਕਮਾਉਣਾ, ਮੈਂ ਇਹ ਚੀਜ਼ਾਂ ਕਰਨੀਆਂ ਨੇ, ਮੈਂ ਸਾਰਾ ਕੁਝ ਕਰਨਾ। ਇਹ ਨਹੀਂ ਦੇਖਦੇ ਵੀ ਜਿਨ੍ਹਾਂ ਨੇ ਪਾਲਿਆ ਉਹਨਾਂ ਦੀ ਖੁਸ਼ੀਆਂ ਵੀ ਜ਼ਰੂਰੀ ਹੈ।
ਮਾਂ ਬਾਪ ਤੋਂ ਉੱਤੇ ਭਾਜੀ ਕੋਈ ਨਹੀਂ ਹੈਗਾ ਦੁਨੀਆ ਦੇ ਵਿੱਚ। ਤੁਹਾਡੇ ਜਿੰਨੇ ਵੀ ਯਾਰ ਦੋਸਤ ਆ, ਉਹ ਸਭ ਸਾਥ ਛੱਡ ਜਾਣਗੇ, ਹਰ ਇੱਕ ਰਿਸ਼ਤੇਦਾਰ ਸਾਥ ਛੱਡ ਜੂਗਾ, ਬਟ ਇੱਕ ਮਾਂ ਬਾਪ ਹੀ ਇਹੋ ਜਿਹਾ ਜਿਹੜਾ ਤੁਹਾਡਾ ਕਦੀ ਸਾਥ ਨਹੀਂ ਛੱਡੂਗਾ।
ਹੂੰ
ਤੁਸੀਂ ਇਹ ਵੇਖਿਓ ਵੀ ਆਪਣੇ ਜਨਮ ਤੋਂ ਲੈ ਕੇ ਆਪਣੇ ਮਰਨ ਤੱਕ ਆਪਣੀ ਜ਼ਿੰਦਗੀ 'ਚ ਲੱਖਾਂ ਰਿਸ਼ਤੇ ਬਣਨੇ ਆ, ਆਪਣੇ ਜਨਮ ਤੋਂ ਲੈ ਕੇ ਆਪਣੇ ਮਰਨ ਤੱਕ ਲੱਖਾਂ ਰਿਸ਼ਤੇ ਬਣਨੇ ਆ, ਪਰ ਇੱਕ ਬਾਪੂ ਜਿੰਨਾ ਕੇਅਰ ਕਰਨ ਵਾਲਾ ਤੇ ਮਾਂ ਜਿੰਨਾ ਪਿਆਰ ਕਰਨ ਵਾਲਾ ਤੁਹਾਨੂੰ ਦੁਬਾਰਾ ਮਿਲਣਾ ਹੀ ਨਹੀਂ।
ਹੂੰ ਨਮਰੂਪ, ਇੱਕ ਗੱਲ ਮੰਨਦਾ, ਜਦੋਂ ਤੁਸੀਂ ਹੈ ਨਾ ਕਾਰਟ ਲਾਣੀ ਸਟਾਰਟ ਕੀਤੀ ਜਾਂ ਫਿਰ ਇਹ ਕੁਝ ਕੀਤਾ, ਤੁਹਾਡੇ ਯਾਰ ਦੋਸਤ ਕਹਿੰਦੇ ਹੋਣੇ ਵੀ ਯਾਰ ਇਹ ਕੀ ਕਰੀ ਜਾਂਦਾ, ਵੀ ਕੋਈ ਚੱਜ ਦਾ ਕੰਮ ਕਰ ਲਾ, ਤੇ ਇਦਾਂ ਦੀ ਚੀਜ਼ਾਂ ਬਹੁਤ ਹੁੰਦੀਆਂ।
ਹਾਂਜੀ
ਯਾਰੀ ਦੋਸਤੀ ਉੱਥੇ ਕਿੰਨੀ ਕੁ ਦਿਖਣ ਨੂੰ ਮਿਲੀ ਨਵਰੂਪ ਨੂੰ?
ਭਾਜੀ, ਸਾਰੇ ਸਾਥ ਛੱਡ ਗਏ ਸੀਗੇ।
ਹੂੰ
ਜਦੋਂ ਮਾੜਾ ਟਾਈਮ ਹੁੰਦਾ ਨਾ, ਫਿਰ ਸਾਰੇ ਸਾਥ ਛੱਡ ਜਾਂਦੇ ਆ। ਜਦੋਂ ਚੰਗਾ ਟਾਈਮ ਆਉਂਦਾ, ਫਿਰ ਸਾਰੇ ਭਾਜੀ ਭਾਜੀ ਕਰਦੇ ਆ। ਜਦੋਂ ਮੈਂ ਮਤਲਬ ਬਿਲਕੁਲ ਹੀ ਫੁੱਟਪਾਥ 'ਤੇ ਕੰਮ ਕਰਨਾ ਸ਼ੁਰੂ ਕਰਤਾ, ਜਦ ਕਿ ਮੈਂ ਘਰ ਤੋਂ ਵਧੀਆ ਘਰ ਤੋਂ ਬਿਲੋਂਗ ਕਰਦਾ ਵਾਂ, ਬਟ ਜਦੋਂ ਬੰਦੇ ਦੀ ਲੜਾਈ ਆਪਣੇ ਆਪ ਨਾਲ ਹੋ ਜਾਂਦੀ ਹੈ ਨਾ ਵੀ ਆਪਾਂ ਜ਼ਿੰਦਗੀ 'ਚ ਕੁਝ ਕਰਨਾ ਵਾ, ਬਣਿਆ ਬਣਾਇਆ ਮਿਲਣਾ ਬਹੁਤ ਸੌਖੀ ਗੱਲ ਆ, ਬਟ ਜਦੋਂ ਆਪਾਂ ਨੂੰ ਆਪ ਬਣਾਉਣਾ ਪੈਂਦਾ। ਤੇ ਜਦੋਂ ਮੈਂ ਇੱਦਾਂ ਕਾਰਟ ਤਾਂ ਬਹੁਤ ਵੱਡੀ ਚੀਜ਼ ਆ, ਕਾਰਟ ਤਾਂ ਬਹੁਤ ਰਿਸਪੈਕਟਡ ਚੀਜ਼ ਆ ਨਾ। ਮੈਂ ਤਾਂ ਬਿਲਕੁਲ ਹੀ ਫੁੱਟਪਾਥ 'ਤੇ ਕੰਮ ਸ਼ੁਰੂ ਕੀਤਾ ਸੀ। ਮੈਂ ਤੁਹਾਨੂੰ ਫੋਟੋਜ਼ ਦਿਖਾਊਂਗਾ ਆਪਣੀਆਂ, ਤੇ ਮੈਨੂੰ ਲੋਕ ਇਹ ਕਹਿਣ ਲੱਗ ਗਏ ਸੀਗੇ ਵੀ ਇਹ ਖਤਮ ਆ।
ਹੂੰ
ਤੇ ਜਦੋਂ ਇਹ ਚੀਜ਼ਾਂ, ਇਹ ਚੀਜ਼ ਮੇਰੀ ਖਾਸੀਅਤ ਇਹ ਆ ਵੀ ਮੈਨੂੰ ਜਿੰਨੀ ਕੋਈ ਨੈਗੇਟਿਵਿਟੀ ਦਿੰਦਾ ਨਾ, ਮੈਂ ਉਹਨੂੰ ਉਨੀ ਪੋਜ਼ੀਟਿਵਿਟੀ 'ਚ ਲੈਂਦਾ। ਮੈਨੂੰ ਓਨਾ ਫਿਰ ਮੇਰੇ ਅੰਦਰ ਅੱਗ ਆ ਜਾਂਦੀ ਹੈ ਵੀ ਨਹੀਂ, ਹੁਣ ਤਾਂ ਉਹਨਾਂ ਨੂੰ ਪ੍ਰੂਵ ਕਰਕੇ ਦਿਖਾਉਣਾ। ਜਦੋਂ ਕਹਿੰਦੇ ਨਾ ਵੀ ਜਿੱਤਣ ਦਾ ਸਵਾਦ ਵੀ ਉਦੋਂ ਹੀ ਆਉਂਦਾ ਜਦੋਂ ਦੁਨੀਆ ਹਰਾਉਣ ਤੇ ਲੱਗੀ ਹੋਵੇ ਤੇ ਸੱਚਾ ਪਾਤਸ਼ਾਹ ਵਾਹਿਗੁਰੂ ਜਿਤਾਉਣ ਤੇ ਲੱਗਾ ਹੋਵੇ, ਫਿਰ ਉਦੋਂ ਹੀ ਸਵਾਦ ਹੁੰਦਾ ਜਿੱਤਣ ਦਾ ਵੀ।
ਹੂੰ
ਤੇ ਫਿਰ ਮਤਲਬ ਸਟਰਗਲ ਕਰਨ ਤੋਂ ਬਾਅਦ ਹੀ ਬੰਦੇ ਨੂੰ ਵੈਲਿਊ ਪਤਾ ਲੱਗਦੀ ਵੀ ਮਿਹਨਤ ਚੀਜ਼ ਕੀ ਹੁੰਦੀ ਆ।
ਨਵਰੂਪ, ਇੱਕ ਗੱਲ ਤੇਰੇ ਨਾਲ ਹੋਈ ਜ਼ਰੂਰ ਹੋਏਗੀ ਹੈ ਨਾ, ਜਦੋਂ ਤੁਸੀਂ ਫੁੱਟਪਾਥ ਤੇ ਕੁਝ ਵੀ ਹੈ ਨਾ ਜਦੋਂ ਸੇਲ ਕਰ ਰਹੇ ਹੁੰਦੇ ਹੋ, ਤੁਹਾਡੇ ਸਿਰ ਤੇ ਪੱਗ ਹੁੰਦੀ ਹੈ ਨਾ, ਉਹ ਸਰਦਾਰ ਜੀ ਨਿਕਲਦਾ ਹੈ, ਫਿਰ ਭਾਜੀ ਨਿਕਲਦਾ ਮੂਹਰੇ, ਹੈ ਨਾ, ਉੱਥੇ ਰਿਸਪੈਕਟ ਮਿਲਦੀ ਹੈ।
ਬਿਲਕੁਲ ਭਾਜੀ, ਬਿਲਕੁਲ
ਤੁਸੀਂ ਸੋਚਦੇ ਹੋ ਵੀ ਜੇ ਕੱਲ ਨੂੰ ਉੱਥੇ ਮੋਨਾ ਮੁੰਡਾ ਖੜਾ ਹੋਵੇ, ਉਹਨੂੰ ਕੀ ਰਿਸਪੈਕਟ ਦਿੰਦੇ ਨੇ ਲੋਕੀ ਅੱਜ ਦੇ ਜ਼ਮਾਨੇ 'ਚ?
ਬਿਲਕੁਲ ਜੀ। ਭਾਜੀ ਮੇਰੇ ਹਿਸਾਬ ਨਾਲ ਰਿਸਪੈਕਟ ਮੋਨੇ ਦੀ ਵੀ ਓਨੀ ਆ, ਸਰਦਾਰ ਦੀ ਵੀ ਓਨੀ ਆ, ਬਟ ਇਹ ਆ ਵੀ ਅਸਲ ਵਿੱਚ ਜਿਹੜੀ ਇਹ ਪੱਗ ਆ ਨਾ, ਇਹ ਕਿਰਦਾਰ ਨੂੰ ਦਿਖਾਉਂਦੀ ਆ।
ਹੂੰ ਹੂੰ
ਕਿਰਦਾਰ ਕਿਰਦਾਰ ਬਹੁਤ ਵੱਡੀ ਚੀਜ਼ ਆ। ਹੁਣ ਜੇ ਕਿਸੇ ਬੰਦੇ ਨੇ ਪੱਗ ਬੰਨੀ ਆ ਨਾ, ਜੇ ਕੋਈ ਟੈਕਸੀ ਵਾਲਾ ਵੀ ਪੱਗ ਬੰਨੀ ਜਾਣ ਡਿਆ ਤੇ ਆਪ ਕੋਈ ਬੰਦੇ ਨੇ ਆਪਣੀ ਧੀ ਨੂੰ ਬਿਠਾਉਣਾ ਉਹ 'ਚ, ਉਹ ਬਿਨਾਂ ਦੇਖੇ ਬਿਠਾ ਦੂਗਾ ਵੀ ਉਹ ਪੱਗ ਵਾਲਾ ਬੰਦਾ ਉਹਨਾਂ ਬਹਿ ਜਾ। ਇਹ ਪੱਗ ਆਪਣਾ ਇੱਕ ਕਿਰਦਾਰ ਆ। ਜਿਹਨੇ ਪੱਗ ਬੰਨੀ ਹੁੰਦੀ ਉਹ ਵੈਸੇ ਹੀ ਬੰਦਾ ਐਂ ਲੱਗਦਾ ਵੀ ਇਹ ਸੱਚਾ ਸੁੱਚਾ ਬੰਦਾ ਹੀ ਹੋਊਗਾ। ਤਾਂ ਮੇਰੇ ਮੇਰੇ ਲਈ ਕਟਿੰਗ ਬੰਦਾ ਵੀ ਉਨਾ ਹੀ ਇੰਪੋਰਟੈਂਟ ਆ ਜਿੰਨਾ ਪੱਗ ਵਾਲਾ, ਬਟ ਪੱਗ ਇਹ ਆਪਾਂ ਨੂੰ ਵਿਰਾਸਤ ਆ ਸਾਡੀ, ਇਹ ਸਾਨੂੰ ਇੱਦਾਂ ਮਿਲੀ ਹੈ ਕਿ ਇਹ ਸਾਡਾ ਕਿਰਦਾਰ ਆ, ਇਹ ਸਾਡਾ ਕਿਰਦਾਰ ਸ਼ੋਅ ਕਰਦੀ ਹੈ ਪੂਰੀ ਦੁਨੀਆ ਦੇ ਵਿੱਚ ਵੀ ਅਸੀਂ ਸੱਚੇ ਸੁੱਚੇ ਤੇ ਇਮਾਨਦਾਰ ਲੋਕ ਆ।
ਨਵਰੂਪ, ਕਦੇ ਐਂ ਹੋਇਆ ਵੀ ਇਨਸਾਨੀਅਤ ਦੇ ਨਾਤੇ ਹੈ ਨਾ ਵੀ ਕਿਸੇ ਕੋਲ ਕਦੇ ਨਹੀਂ ਪੈਸੇ ਹੁੰਦੇ ਹੈ ਨਾ, ਉਸ ਟਾਈਮ ਤੇ ਤੁਸੀਂ ਕਦੇ, ਤੁਸੀਂ ਮੈਨੂੰ ਇੱਕ ਚੀਜ਼ ਦੱਸ ਰਹੇ ਸੀ ਫੋਨ ਤੇ, ਬਰਥਡੇ ਵਾਲੀ ਗੱਲ ਦੱਸੀ ਸੀਗੀ, ਜਾਂ ਫਿਰ ਤੁਸੀਂ ਜਨਵਰੀ, ਹਾਂ ਨਵੇਂ ਸਾਲ ਵਾਲੀ ਗੱਲ ਸੀ ਨਾ, ਉਹ ਕਿਵੇਂ ਸੀ?
ਹਾਂਜੀ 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 ਹਾਂਜੀ। ਨਹੀਂ, ਮੈਂ ਨਵੇਂ ਸਾਲ ਵਾਲੀ ਗੱਲ ਤੁਹਾਨੂੰ ਦੱਸੀ ਸੀ। ਹਾਂਜੀ ਹਾਂਜੀ ਹਾਂਜੀ।
ਭਾਜੀ ਮੈਂ ਨਾ ਜ਼ਿੰਦਗੀ 'ਚ ਇੱਕ ਚੀਜ਼ ਸਿੱਖੀ ਆ, ਜਿੰਨਾ ਆਪਾਂ ਦਾਨ ਪੁੰਨ ਕਰਦੇ ਆ, ਵੰਡਦੇ ਆ ਨਾ, ਪਰਮਾਤਮਾ ਆਪਾਂ ਨੂੰ ਓਨਾ ਵੱਧ ਦਿੰਦਾ। ਮੈਂ ਨਵੇਂ ਸਾਲ ਦੇ ਕੰਬਲ ਵੰਡੇ, ਮੈਂ ਕੰਬਲ ਬਹੁਤ ਦਿਨ ਪਹਿਲਾਂ ਹੀ ਲੈ ਲਏ ਸੀ, ਬਟ ਜਿੱਦਣ ਮੈਂ ਨਵੇਂ ਸਾਲ ਵਾਲੇ ਦਿਨ ਵੰਡਣੇ ਸੀ, ਮੈਨੂੰ ਉਦਣ ਸੌ ਡੇਢ ਸੌ ਪਲੇਟਾਂ ਦਾ ਆਰਡਰ ਐਕਸਟਰਾ ਆ ਗਿਆ।
ਹੂੰ।
ਯਾਨੀ ਕਿ ਪਰਮਾਤਮਾ ਨੇ ਇਹ ਸੋਚਿਆ ਵੀ ਤੂੰ ਨੀਤ ਦਿਖਾ ਵੰਡਣ ਦੀ, ਮੈਂ ਤੈਨੂੰ ਦੁੱਗਣਾ ਦਊਂਗਾ। ਮਤਲਬ ਜਿਹੜੇ ਲੋਕ ਇਹ ਕਹਿੰਦੇ ਆ ਨਾ ਵੰਡਣ ਨਾਲ ਘਟਦਾ, ਮੈਂ ਕਹਿੰਦਾ ਵੰਡਣ ਨਾਲ ਹਮੇਸ਼ਾ ਵੱਧਦਾ। ਤੁਸੀਂ ਕਿਸੇ ਨਾਲ ਦੁੱਖ ਵੰਡਾਓ, ਕਿਸੇ ਨੂੰ ਭੁੱਖੇ ਨੂੰ ਰੋਟੀ ਦਿਓ, ਪਰਮਾਤਮਾ ਤੁਹਾਨੂੰ ਦੁੱਗਣਾ ਦਊਗਾ।
ਹਰ ਇੱਕ ਨੂੰ ਐਵੇਂ ਦੇਣੀ ਵੀ ਚਾਹੀਦੀ ਆ ਵੀ ਜਿਹੜੇ ਅੱਜ ਦੇ ਜ਼ਮਾਨੇ ਤੁਸੀਂ ਦੇਖਦੇ ਹੋ ਵੀ ਕਈ ਹੱਥ ਪੈਰ ਸਲਾਮਤ ਹੁੰਦੇ ਨੇ ਪਰ ਤਾਂ ਵੀ ਵੀ ਮੰਗਦੇ ਨੇ।
ਭਾਜੀ ਮੈਨੂੰ ਇੰਨਾ ਲੱਗ- ਲੱਗਦਾ ਵੀ ਤੁਹਾਨੂੰ ਪੈਸੇ ਨਹੀਂ ਦੇਣੇ ਚਾਹੀਦੇ। ਜੇ ਤੁਹਾਡੇ ਕੋਲ ਕੋਈ ਰੋਟੀ ਖਾਣ ਆ ਗਿਆ ਤਾਂ ਤੁਹਾਨੂੰ ਰੋਟੀ ਦੇ ਦੇਣੀ ਚਾਹੀਦੀ ਆ, ਕਿਉਂਕਿ ਰੋਟੀ ਬਾਬੇ ਨਾਨਕ ਨੇ ਵੀਹ ਦਾ ਲੰਗਰ ਲਾਇਆ ਵਾ, ਉਹ ਇਹੋ ਜਿਹੀ ਪ੍ਰਥਾ ਵਾ, ਜਦੋਂ ਕਿਸੇ ਨੇ ਤੁਹਾਡੇ ਅੱਗੇ ਹੱਥ ਅੱਡ ਲਏ ਨਾ, ਮਤਲਬ ਉਹਨੂੰ ਲੋੜ ਤਾਂ ਹੋਊਗੀ ਉਹ, ਕਿਉਂਕਿ ਫਿਰ ਵੀ ਅੱਜ ਦੇ ਟਾਈਮ 'ਚ ਈਗੋ ਤਾਂ ਹਰ ਕਿਸੇ 'ਚ ਆ, ਗਰੀਬ 'ਚ ਵੀ ਹੈਗੀ, ਅਮੀਰ 'ਚ ਵੀ ਹੈਗੀ, ਹੱਥ ਕੋਈ ਛੇਤੀ ਅੜਦਾ ਨਹੀਂ।
ਹੂੰ। ਹੂੰ।
ਤੇ ਜੇ ਤੁਹਾਡੇ ਅੱਗੇ ਕਿਸੇ ਨੇ ਹੱਥ ਅੱਡ ਹੀ ਲਏ ਤੇ ਮੈਨੂੰ ਲੱਗਦਾ ਉਹਨੂੰ ਤੁਹਾਨੂੰ ਰੋਟੀ ਦੇ ਦੇਣੀ ਚਾਹੀਦੀ। ਮੇਰੇ ਨਾਲ ਇੱਦਾਂ ਇੱਕ ਇੰਸੀਡੈਂਟ ਹੋਇਆ ਕੁਝ ਦਿਨ ਪਹਿਲਾਂ ਨਾ, ਇੱਕ ਭਾਜੀ ਆਏ ਇਟਲੀ ਤੋਂ, ਉਹ ਉੱਥੇ ਮੇਰੇ ਨਾਲ ਹੀ ਰਹਿੰਦੇ ਸੀ, ਤੇ ਉਹ ਮੈਨੂੰ ਕਹਿੰਦੇ, ਉਹ ਮੈਨੂੰ ਦੇਖ ਕੇ ਪਛਾਣ, ਉਹ ਕਹਿੰਦੇ ਮੈਂ ਇਟਲੀ 'ਚ ਤੇਰੀ ਵੀਡੀਓਜ਼ ਦੇਖਦਾ।
ਹੂੰ। ਹੂੰ।
ਤੇ ਮੈਂ ਕਿਹਾ ਅੱਛਾ ਜੀ। ਤੇ ਕਹਿੰਦੇ ਮੈਂ ਯਾਰ, ਮੈਂ ਕਿਹਾ ਮੁੰਡਾ ਇਹ ਹੋਰ ਉਹੀ ਲੱਗਦਾ ਵੀ ਕਾਟ ਵੀ ਉਹੀ ਹੈ, ਮੈਂ ਤਾਂ ਇਹ ਵੀਡੀਓਜ਼ ਦੇਖੀ ਹੋਈ ਇਟਲੀ ਦੇ ਵਿੱਚ, ਉਹ ਇਟਲੀ ਤੋਂ ਥੋੜ੍ਹੇ ਦਿਨ ਪਹਿਲਾਂ ਆਏ ਸੀ। ਤੇ ਮੇਰੇ ਕੋਲ ਨਾ ਰੋਜ਼ ਬੱਚੇ ਆਉਂਦੇ ਆ, ਬਜ਼ੁਰਗ ਮਾਤਾਵਾਂ ਆਉਂਦੀਆਂ ਨੇ ਖਾਣਾ ਖਾਣ, ਮੈਂ ਉਹਨਾਂ ਨੂੰ ਖਵਾ ਦੇਣਾ, ਮੈਂ ਕਦੀ ਪੈਸਾ ਨਹੀਂ ਲੈਂਦਾ, ਕਿਉਂਕਿ ਪਤਾ ਨਹੀਂ ਤੁਹਾਨੂੰ ਰੱਬ ਕਿਹੜੇ ਰੂਪ 'ਚ ਆ ਜਾਵੇ।
ਹੂੰ।
ਤੇ ਉਹ ਭਾਜੀ ਆਏ, ਹੁਣ ਉਹਨਾਂ ਨੇ ਸੇਵਾ ਕਰਨੀ ਸੀ, ਉਹਨਾਂ ਨੇ ਮੈਨੂੰ ਪੰਜ, ਉਹਨਾਂ ਨੇ ਮੇਰੇ ਕੋਲੋਂ ਚਾਵਲ ਖਾਧੇ, ਚਾਲੀ ਰੁਪਏ ਦਿੱਤੇ, ਤੇ ਮੈਂ ਚਾਰ ਸੌ ਸੱਠ ਉਹਨਾਂ ਨੂੰ ਬਕਾਇਆ, ਉਹਨਾਂ ਨੇ ਮੈਨੂੰ ਪੰਜ ਸੌ ਦਾ ਨੋਟ ਦਿੱਤਾ, ਤੇ ਮੈਂ ਉਹਨਾਂ ਨੂੰ ਚਾਰ ਸੌ ਸੱਠ ਵਾਪਸ ਕਰਨ, ਉਹ ਕਹਿੰਦੇ ਰੱਖ ਲਾ। ਮੈਂ ਕਿਹਾ ਭਾਜੀ ਮੈਂ ਤਾਂ ਆਪਣਾ ਹੱਕ ਲੈਣਾ, ਮੈਂ ਤਾਂ ਨਹੀਂ ਰੱਖ ਸਕਦਾ। ਕਹਿੰਦੇ ਵੀਰੇ ਇਹ ਚਾਰ ਸੌ ਸੱਠ ਰੁਪਏ ਦਾ ਨਾ ਤੂੰ ਜਿਹੜੇ ਤੇਰੇ ਕੋਲ ਕੋਈ ਬੱਚਾ ਆਉਂਦਾ ਮੇਰੀ ਸੇਵਾ ਲਾ ਦੀ।
ਹੂੰ।
ਸੋ ਹੁਣ ਮੇਰੇ ਕੋਲ ਰੋਜ਼ ਜਿੰਨੇ ਬੱਚੇ ਆਉਂਦੇ ਆ ਮੈਂ ਰੋਜ਼ ਲਿਖੀ ਜਾਂਦਾ ਹੁੰਦਾ, ਕਿਸ ਦਿਨ ਦੋ ਜਵਾਕ ਖਾ ਗਏ, ਤਿੰਨ ਖਾ ਗਏ, ਮੈਂ ਲਿਖੀ ਜਾਂਦਾ ਹੁੰਦਾ ਵੀ ਜਿੱਦਣ ਉਹਨਾਂ ਦੇ ਚਾਰ ਸੌ ਸੱਠ ਰੁਪਏ ਪੂਰੇ ਹੋ ਗਏ ਮੈਂ ਉਹਨਾਂ ਨੂੰ ਕਹਿਣਾ ਭਾਜੀ ਤੁਹਾਡੀ ਸੇਵਾ ਲੱਗ ਗਈ।
ਹੂੰ।
ਤੇ ਉਹ ਇੱਦਾਂ ਵਾ ਵੀ ਮਤਲਬ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਲੰਗਰ ਲਾਇਆ ਨਾ ਵੀਹ ਦਾ, ਉਹ ਸਾਡੇ ਖੂਨ 'ਚ ਹੀ ਆ ਪੰਜਾਬੀਆਂ ਦੇ, ਤੇ ਉਹ ਮੈਨੂੰ ਨਹੀਂ ਲੱਗਦਾ ਕਦੀ ਖਤਮ ਹੋਊਗਾ।
ਨਵਰੂਪ, ਜਦੋਂ ਇਦਾਂ ਦੇ ਬੰਦੇ ਹੈ ਨਾ ਆਪਣੀ ਜ਼ਿੰਦਗੀ 'ਚ ਆਉਂਦੇ ਨੇ, ਉਹ ਖੁਸ਼ੀ ਜਿਹੜੀ ਹੁੰਦੀ ਹੈ ਨਾ, ਉਹ ਬਹੁਤ ਇੱਕ ਕਹਿੰਦੇ ਆ ਨਾ ਵੀ ਅਲੱਗ ਹੀ ਹੁੰਦੀ ਆ, ਵੀ ਸਕੂਨ ਮਿਲਦਾ ਵੀ ਇਦਾਂ ਦੇ ਬੰਦੇ ਅੱਜ ਵੀ ਜ਼ਿੰਦਾ ਨੇ।
ਬਿਲਕੁਲ ਜੀ,
ਕਿਉਂਕਿ ਅੱਜ ਦੀ ਜ਼ਮਾਨੇ 'ਚ ਕਹੀਏ ਨਾ, ਇਨਸਾਨੀਅਤ ਕਿਤੇ ਨਾ ਕਿਤੇ ਲੋਕਾਂ 'ਚ ਹੈਗੀ ਆ, ਪਰ ਉਹ ਦਿਖਦੀ ਨਹੀਂ ਗੀ, ਪਤਾ ਨਹੀਂ ਕਿਉਂ।
ਹਾਂਜੀ। ਨਹੀਂ ਬਿਲਕੁਲ ਭਾਜੀ, ਇਨਸਾਨੀਅਤ ਹੈਗੀ ਆ, ਚੰਗੇ ਵਿਚਾਰਾਂ ਵਾਲੇ ਬੰਦੇ ਵੀ ਹੈਗੇ ਆ, ਬਾਣੀ ਪੜ੍ਹਨ ਵਾਲੇ ਵੀ ਹੈਗੇ ਆ, ਬਾਣੀ ਨੂੰ ਸਮਝਣ ਵਾਲੇ ਵੀ ਹੈਗੇ ਆ।
ਹੂੰ।
ਬਟ ਇੱਦਾਂ ਵਾ ਕਿ ਜਿਹੜੀ ਮੋਰ ਦੈਨ ਨੱਬੇ ਪਰਸੈਂਟ ਪੀਪਲ ਆ ਨਾ, ਉਹ ਇੱਕ ਰੇਸ 'ਚ ਭੱਜੇ ਫਿਰਦੇ ਆ। ਉਹ ਇੱਕ ਰੇਸ ਆ ਵੀ ਹੁਣ ਦੇਖੋ, ਹੁਣ ਕਈ ਬੰਦੇ ਕਹਿੰਦੇ ਵੀ ਸਾਨੂੰ ਦੁੱਖ ਕਿਉਂ ਆਉਂਦੇ ਆ, ਬੜੀ ਵਧੀਆ ਗੱਲ ਕਰਨ ਲੱਗਾ।
ਹੂੰ।
ਅਸਲ ਵਿੱਚ ਜਿਹੜਾ ਸੁੱਖ ਦੁੱਖ ਆ ਨਾ, ਜਿਵੇਂ ਧੁੱਪ ਆ ਛਾਂ ਆ, ਦਿਨ ਆ ਰਾਤ ਆ, ਇਦਾਂ ਹੀ ਦੁੱਖ ਸੁੱਖ ਵੀ ਨੇ। ਸੁੱਖਾਂ 'ਚ ਹਮੇਸ਼ਾ ਰੱਬ ਨੂੰ ਲੋਕ ਯਾਦ ਕਰਦੇ ਆ, ਦੁੱਖਾਂ ਦੇ ਵਿੱਚ ਕੋਈ ਰੱਬ ਨੂੰ ਮਤਲਬ ਸੌਰੀ, ਦੁੱਖਾਂ ਦੇ ਵਿੱਚ ਸਾਰੇ ਯਾਦ ਕਰਦੇ, ਸੁੱਖਾਂ 'ਚ ਯਾਦ ਨਹੀਂ ਕਰਦਾ। ਹੁਣ ਜਿਵੇਂ ਕਿਸੇ ਕੋਲ ਗੱਡੀ ਆ ਗਈ ਜਾਂ ਕੁਛ ਆ ਗਿਆ, ਮਟੀਰੀਅਲਿਸਟਿਕ ਚੀਜ਼ਾਂ ਆ ਗਈਆਂ, ਸ਼ੁਕਰਾਨੇ, ਹਾਂਜੀ ਕਹਿੰਦੇ ਨੇ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ।
ਸ਼ੁਕਰਾਨੇ ਵੇਲੇ ਗੁਰਦੁਆਰੇ ਨਹੀਂ ਜਾਂਦੇ। ਹੂੰ
ਸੋ ਸੁੱਖ ਵੇਲੇ ਹਰੇਕ ਬੰਦਾ ਡੀਜੇ ਵੀ ਲਾ ਲੂਗਾ, ਭੰਗੜੇ ਵੀ ਪਾ ਲੂਗਾ, ਰੱਬ ਨੂੰ ਸਭ ਚੇਤੇ ਨਹੀਂ ਕਰਦੇ। ਜਦੋਂ ਹੀ ਬੰਦਾ ਬਿਮਾਰ ਪੈਂਦਾ, ਹਸਪਤਾਲ ਲੰਮਾ ਪੈ ਜਾਂਦਾ, ਦੁੱਖ ਹੁੰਦਾ, ਮਰਨ ਕੰਢੇ ਆ ਜਾਂਦਾ, ਫਿਰ ਉਹਨੂੰ ਇਹ ਦਿਖਣ ਲੱਗ ਜਾਂਦਾ ਵੀ ਯਾਰ ਇਹ ਚੀਜ਼ਾਂ ਤਾਂ ਮਟੀਰੀਅਲਿਸਟਿਕ ਨੇ, ਵੀ ਇਹ ਚੀਜ਼ਾਂ ਤਾਂ ਗੱਡੀਆਂ ਕਾਰਾਂ ਦਾ ਚਲੇ ਜਾਣ, ਮੇਰਾ ਸਰੀਰ ਹੀ ਨਹੀਂ ਰਹਿਣਾ, ਇਹ ਗੱਡੀਆਂ ਕਿੱਥੋਂ ਰਹਿ ਜਾਣਗੀਆਂ। ਫਿਰ ਉਹ ਪਰਮਾਤਮਾ ਅੱਗੇ ਨੱਕ ਰਗੜਦਾ। ਸੋ ਪਰਮਾਤਮਾ ਨੇ ਦੁੱਖ ਤਾਂ ਬਣਾਈ ਇਸ ਲਈ ਨੇ ਵੀ ਤੂੰ ਮੈਨੂੰ ਯਾਦ ਕਰਦਾ ਰਹਿ।
ਹੂੰ
ਸੋ ਦੁੱਖ ਤਾਂ ਤੁਹਾਡੇ ਤੇ ਆਉਣੀ ਆ, ਬਸ ਇਹ ਗੱਲ ਆ ਵੀ ਜਿਹੜਾ ਸੁੱਖ ਵੇਲੇ ਸ਼ੁਕਰਾਨਾ ਕਰਦਾ ਨਾ, ਉਹਨੂੰ ਦੁੱਖ ਘੱਟ ਆਉਂਦੇ ਆ।
ਨਵਰੂਪ, ਕਦੇ ਗੁਰਦੁਆਰੇ ਜਾ ਕੇ ਹੈ ਨਾ ਰੱਬ ਤੋਂ ਕੁਛ ਮੰਗਿਆ?
ਭਾਜੀ ਸਰਬੱਤ ਦਾ ਭਲਾ ਮੰਗੀਦਾ ਤੇ ਇਹ ਜ਼ਰੂਰ ਮੰਗੀਦਾ ਕਿ ਹਰ ਇੱਕ ਇਨਸਾਨ ਦੀਆਂ ਸਿਹਤ ਮੰਗੀਦੀ ਆ ਸਭ ਤੋਂ ਪਹਿਲਾਂ ਤਾਂ, ਕਿਉਂਕਿ ਮੈਨੂੰ ਲੱਗਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਸੁੱਖ ਸਿਹਤ ਆ।
ਹੂੰ ਹੂੰ
ਕਿਉਂਕਿ ਜੇ ਕਿਸੇ ਬੰਦੇ ਕੋਲ ਅਰਬਾਂ ਰੁਪਈਆ ਵੀ ਹੋਊਗਾ ਨਾ, ਪਰ ਉਹ ਮੰਜੇ ਤੇ ਪਿਆ ਹੋਊਗਾ, ਉਹ ਕਹੂਗਾ ਵੀ ਯਾਰ ਅਰਬਾਂ ਰੁਪਈਆ ਲੈ ਲਾ ਪਰ ਮੈਨੂੰ ਮੇਰੀ ਸਿਹਤ ਦੇ ਦੇ।
ਹੂੰ
ਕਿਉਂਕਿ ਜੇ ਆਪਣੀ ਸਿਹਤ ਹੀ ਨਹੀਂ ਹੋਊਗਾ, ਸਰੀਰ ਨਹੀਂ ਹੋਊਗਾ, ਗੱਡੀਆਂ ਕਾਰਾਂ ਕਿੱਦਾਂ ਚਲਾਵਾਂਗੇ ਆਪਾਂ, ਇਹ ਏਡੇ ਏਡੇ ਘਰਾਂ ਦਾ ਕੀ ਕਰਾਂਗੇ। ਸੋ ਮੇਰੇ ਹਿਸਾਬ ਨਾਲ ਦੁਨੀਆ ਦਾ ਸਭ ਤੋਂ ਵੱਡਾ ਸੁੱਖ ਸਿਹਤ ਆ। ਆਪਾਂ ਨੂੰ ਪਰਮਾਤਮਾ ਤੋਂ ਸਭ ਤੋਂ ਪਹਿਲਾਂ ਸਿਹਤ ਮੰਗਣੀ ਚਾਹੀਦੀ ਆ, ਕਿਉਂਕਿ ਹਰ ਪਲ ਨੂੰ ਆਪਾਂ ਜ਼ਿੰਦਗੀ ਨੂੰ ਜੀਣਾ ਵਾ ਤਾਂ ਉਹਦੇ ਲਈ ਆਪਾਂ ਨੂੰ ਸਿਹਤ ਜ਼ਰੂਰੀ ਆ। ਪਰ ਲੋਕ ਕੀ ਕਰਦੇ ਆ, ਕੋਠੀਆਂ, ਕਾਰਾਂ, ਗੱਡੀਆਂ ਇੱਥੇ ਤੱਕ ਰਹਿ ਜਾਂਦੇ ਆ, ਪਰਮਾਤਮਾ ਨੂੰ ਬਸ ਇਹੀ ਮੰਗਦੇ ਆ ਤੇ ਸੁੱਖ ਸਿਹਤ ਨਹੀਂ ਮੰਗਦੇ।
ਹੂੰ ਹੂੰ ਨਵਰੂਪ, ਬਚਪਨ ਯਾਦ ਕਰਦੇ ਹੋ ਆਪਣਾ?
ਬਚਪਨ ਭਾਜੀ ਬਿਲਕੁਲ ਯਾਦ ਕਰਦੇ ਆ ਜੀ,
ਹੂੰ ਚੇਤੇ ਕਰਦੇ ਹੋ ਵੀ ਬਚਪਨ 'ਚ ਹੈ ਨਾ ਵੀ ਕੀ ਕੀ ਕਰਦੇ ਸੀ ਤੇ ਅੱਜ ਉਹ ਬਚਪਨ ਕਿਤੇ ਨਾ ਕਿਤੇ ਲੁਕ ਚੁੱਕਾ ਹੈ?
ਬਿਲਕੁਲ ਭਾਜੀ ਬਿਲਕੁਲ। ਉਹ ਬੇਪਰਵਾਹੀ ਯਾਦ ਕਰਦੇ ਆ ਨਾ, ਜਦੋਂ ਬੰਦੇ ਤੇ ਕੋਈ ਜ਼ਿੰਮੇਵਾਰੀਆਂ ਨਹੀਂ ਹੁੰਦੀਆਂ, ਤੇ ਜਦੋਂ ਹੀ ਬੰਦਾ ਟੀਨ ਏਜ 'ਚੋਂ ਥੋੜ੍ਹਾ ਜਿਹਾ ਉੱਪਰ ਜਾਂਦਾ, ਉਹ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ। ਬਚਪਨ ਦੇ ਵਿੱਚ ਆਪਾਂ ਬੰਟੇ ਖੇਡਦੇ ਹਾਂ, ਆਪਾਂ ਪਤੰਗ ਚੜਾਉਂਦੇ ਹਾਂ, ਹਰ ਚੀਜ਼ ਹੁੰਦੀ ਆ। ਉਹ ਉਹ ਬਚਪਨ I think ਮੇਰੇ ਹਿਸਾਬ ਨਾਲ ਇੱਕ ਬਲੈਸਿੰਗ ਹੁੰਦੀ ਆ।
ਕਦੇ ਛਿੱਤਰ ਖਾਏ ਨਾ ਬਚਪਨ 'ਚ?
ਬਹੁਤ ਖਾਧੇ ਆ ਭਾਜੀ, ਬਾਪੂ ਜੀ ਤੋਂ ਵੀ ਖਾਧੇ ਆ, ਮਾਤਾ ਤੋਂ ਵੀ ਖਾਧੇ ਆ।
ਹਾਂ, ਕਿਉਂ?
ਬਸ ਇਹੀ ਵਾ ਬਚਪਨ 'ਚ ਜਿਹੜੀ ਸ਼ਰਾਰਤਾਂ ਹੁੰਦੀਆਂ ਨੇ, ਜੂਨ ਦੀ ਛੁੱਟੀ 'ਚ ਕੰਮ ਨਹੀਂ ਕਰਨਾ ਪੂਰਾ, ਐਨ ਐਂਡ ਵਾਲੇ ਦਿਨਾਂ 'ਚ ਕੰਮ ਕਰਨਾ।
ਹੂੰ
ਪਹਿਲਾਂ ਵੀਹ ਵੀਹ ਪੱਚੀ ਦਿਨ ਖੇਡ ਕੇ ਅੱਜ ਗੁਜ਼ਾਰ ਲੈਣੇ ਤੇ ਪਿੱਛੇ ਫਿਰ ਪੰਜ ਦਿਨਾਂ ਦੇ ਵਿੱਚ ਕਿਤਾਬਾਂ ਚੁੱਕ ਲੈਣੀਆਂ ਵੀ ਹੁਣ ਕੰਮ ਕਰਨਾ, ਇੱਥੋਂ ਸ਼ਰਾਰਤਾਂ ਕਰਨੀ। ਪਤੰਗ ਚੜਾਉਣ ਪਿੱਛੇ ਬਹੁਤ ਛਿੱਤਰ ਪੈਂਦੇ ਸੀਗੇ ਵੀ ਗਿਰ ਜਾਓਗੇ ਕੋਠੇ ਤੋਂ ਜਾਂ ਕੋਈ ਚੀਰੇ ਲੱਗ ਜਾਣਗੇ, ਬੜਾ ਕੁਝ ਸੀਗਾ ਮਤਲਬ।
ਆ ਚੇਤੇ ਕਰਦੇ ਹੋ ਵੀ ਦਸ ਰੁਪਏ ਉਦੋਂ ਹੈ ਨਾ ਵੀ ਇੰਨੇ ਹੁੰਦੇ ਸੀ ਵੀ ਜਾ ਕੇ ਦੁਕਾਨ 'ਚ ਚੀਜ਼ੀ ਲੈਣੀ ਨਾ ਬੜਾ ਸਵਾਦ ਆਉਂਦਾ ਸੀ, ਤੇ ਅੱਜ ਉਹ ਦਸ ਰੁਪਏ ਦਾ ਇੰਨਾ ਚਾਅ ਨਹੀਂ ਰਹਿੰਦਾ।
ਬਿਲਕੁਲ ਭਾਜੀ, ਦਸ ਰੁਪਏ ਦਸ ਰੁਪਏ ਦਾ ਭਾਜੀ ਬਹੁਤ ਵੱਡੀ ਚੀਜ਼ ਆ। ਸਾਨੂੰ ਇੱਕ ਰੁਪਇਆ ਮਿਲਦਾ ਹੁੰਦਾ ਸੀਗਾ ਦਿਨ ਦਾ, ਤੇ ਉਹ ਇੱਕ ਰੁਪਇਆ ਮੈਨੂੰ ਯਾਦ ਆ, ਮੈਂ ਨਾ ਕੁਛ ਇੱਕ ਉਹ ਫੋਨ ਜਿਹਾ ਨਹੀਂ ਚੱਲਿਆ ਸੀਗਾ, ਉਹ ਜਿਹੜਾ ਖਿਡੌਣੇ ਜਿਹਾ ਵਾਲਾ ਹੁੰਦਾ, ਬੋਲਦਾ ਹੁੰਦਾ, ਤੇ ਮੈਂ ਉਹ ਲੈਣਾ ਸੀ।
ਹੂੰ ਹਾਂ।
ਫਿਰ ਮੈਂ ਇੱਕ ਇੱਕ ਰੁਪਈਆ ਰੋਜ਼ ਜੋੜਨਾ ਸ਼ੁਰੂ ਕਰਤਾ, ਤੇ ਫਿਰ ਮੇਰੇ ਕੋਲ ਜਿੱਦੇ ਸੌ ਇਕੱਠਾ ਹੋ ਗਿਆ ਤੇ ਘਰਦਿਆਂ ਨੇ ਫਿਰ ਮੈਨੂੰ ਫੋਨ ਲੈ ਕੇ ਦਿੱਤਾ, ਤੇ ਪਰ ਮੈਨੂੰ ਸੌ ਰੁਪਇਆ ਵੀ ਦੇ ਦਿੱਤਾ ਉਹਨਾਂ ਨੇ।
ਹੂੰ
ਬਸ ਮੇਰੇ ਅੰਦਰ ਇੱਕੋ ਚੀਜ਼ ਕ੍ਰੀਏਟ ਕਰਨੀ ਵੀ ਤੂੰ ਜੋੜਨਾ ਸ਼ੁਰੂ ਕਰ। ਪਰ ਉਹ ਇੱਕ ਰੁਪਈਆ ਅੱਜ ਦੇ ਮਤਲਬ ਲੱਖਾਂ ਰੁਪਈਆਂ ਦੇ ਬਰਾਬਰ ਆ, ਕਿਉਂਕਿ ਉਦੋਂ ਬੇਪਰਵਾਹੀ ਹੁੰਦੀ ਆ ਬੰਦੇ ਨੂੰ, ਬੰਦਾ ਲਾਈਫ ਨੂੰ ਇੰਜੋਏ ਕਰਦਾ। ਪਰ ਜਦੋਂ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ ਫਿਰ ਬੰਦੇ ਨੂੰ ਪਤਾ ਹੁੰਦਾ ਵੀ ਆਪ ਜਿਹੜੇ ਕਮਾ ਰਹੇ ਆ ਵੀ ਇਹ ਕਿੰਨੇ ਔਖੇ ਕਮਾਏ ਆ, ਇਹਦੀ ਵਰਥਾ ਵੀ ਕਿੰਨੇ ਔਖੇ ਲਾਉਣੇ ਆ। ਮਾਂ ਪਿਓ ਦੇ ਸਿਰ ਤੇ ਐਸ਼ ਕਰਨੀ ਬਹੁਤ ਸੌਖੀ ਆ, ਪਰ ਆਪਣੀ ਕਮਾਈ ਤੇ ਐਸ਼ ਕਰਨੀ ਬਹੁਤ ਔਖੀ ਆ ਜੀ।
ਨਵਰੂਪ ਨੇ ਕੀ ਸੋਚਿਆ ਵੀ ਮਾਪਿਆਂ ਨੂੰ ਕਿੱਥੇ ਤੱਕ ਐਸ਼ ਕਰਾਣੀ ਹਾਲੇ?
ਮਾਪਿਆਂ ਨੂੰ ਭਾਜੀ ਇੱਦਾਂ ਵਾ ਵੀ ਮੇਰੇ ਹਿਸਾਬ ਨਾਲ ਤਾਂ ਐ- ਐਸ਼ ਮੈਨੂੰ ਨਹੀਂ ਲੱਗਦਾ ਮਾਂ ਪਿਓ ਤੁਹਾਡੇ ਤੋਂ ਪੈਸਾ ਭਾਲਦਾ ਹੁੰਦਾ।
ਹੂੰ
ਮਾਂ ਪਿਓ ਨੂੰ ਬਸ ਇਹ ਹੁੰਦਾ ਸਾਡਾ ਬੱਚਾ ਚੰਗਾ ਬੱਚਾ ਨਿਕਲੇ, ਸੰਸਕਾਰੀ ਹੋਵੇ, ਮਤਲਬ ਮਾੜੀਆਂ ਚੀਜ਼ਾਂ ਤੋਂ ਦੂਰ ਹੋਵੇ।
ਇੱਕ ਮਾਂ ਪਿਓ ਨੂੰ ਬਸ ਇਹ ਹੋਊਗਾ ਕਿ ਮੇਰਾ ਬੱਚਾ ਚੰਗਾ ਇਨਸਾਨ ਬਣ ਜੇ, ਨਸ਼ਿਆਂ ਪੱਤਿਆਂ ਤੋਂ ਦੂਰ ਰਵੇ ਤੇ ਬਾਣੀ ਦੇ ਲੜ ਲੱਗੇ, ਇਹੀ ਹੁਣ ਵੀ। ਬਾਕੀ ਇੱਕ ਬੱਚੇ ਦਾ ਤਾਂ ਇਹ ਫਰਜ਼ ਹੁੰਦਾ ਹੀ ਆ ਕਿ ਮਾਂ ਪਿਓ ਨੇ ਜਦ ਤੁਹਾਨੂੰ ਐਡਾ ਪਾਲ ਕੇ ਐਡਾ ਕਰਤਾ, ਤਾਂ ਬਾਹਰ ਵਾਲੀ ਗੱਲ ਮੈਂ ਇਹਦੇ ਨਾਲ ਜੋੜਦਾ ਕਿ ਮਾਂ-ਬਾਪ ਆਪਾਂ ਨੂੰ ਪਾਲ ਕੇ ਐਡਾ ਵੱਡਾ ਕਰ ਦਿੰਦੇ ਆ।
ਹੂੰ ਹੂੰ ਹੂੰ
ਤੁਸੀਂ ਹਿਸਾਬ ਲਾਓ ਵੀ ਜਦੋਂ ਆਪਾਂ ਮਾਂ-ਬਾਪ ਨੂੰ ਰਿਟਰਨ ਕਰਨਾ, ਉਦੋਂ ਬੱਚੇ ਬਾਹਰ ਚਲੇ ਜਾਂਦੇ ਆ।
ਹੂੰ ਹੂੰ
ਹੁਣ ਇੱਕ ਮਾਂ-ਬਾਪ ਨੇ ਬੱਚੇ ਨੂੰ ਐਡਾ ਝੋਟੇ ਵਰਗਾ ਪੱਚੀ ਸਾਲ ਦਾ ਕਰਤਾ ਪਾਲ ਕੇ ਨਾ, ਉਹ ਜਦੋਂ ਬੱਚੇ ਨੇ ਮਾਂ-ਬਾਪ ਨੂੰ ਰਿਟਰਨ ਕਰਨਾ, ਉਹ ਬਾਹਰ ਬੈਠਾ। ਤੁਸੀਂ ਆਪਣੇ ਮਾਂ-ਬਾਪ ਦੇ ਨਾਲ ਆਪਣਾ ਕੁਆਲਿਟੀ ਟਾਈਮ ਸਪੈਂਡ ਕਰੋਗੇ ਨਾ, ਜਿਨ੍ਹਾਂ ਦੇ ਕੋਲ ਮਾਂ-ਬਾਪ ਨਹੀਂ ਹੈਗੇ ਨਾ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਮਾਂ-ਬਾਪ ਹੁੰਦੇ ਕੀ ਆ।
ਇੱਕ ਚੀਜ਼ ਮੰਨਦੇ ਹੋ ਵੀ ਜਦੋਂ ਬੱਚਾ ਬਾਹਰ ਚੱਲ ਜਾਂਦਾ ਹੈ, ਉਹ ਮਾਂ ਨੂੰ ਕਿੰਨੀ ਟੈਨਸ਼ਨ ਹੁੰਦੀ ਹੋਏਗੀ ਪਿੱਛੋਂ ਵੀ ਮੇਰਾ ਮੁੰਡਾ ਠੀਕ ਵੀ ਆ?
ਬਿਲਕੁਲ ਭਾਜੀ, ਬਿਲਕੁਲ। ਇੱਥੇ ਬੱਚੇ ਜਿਹੜੇ ਅੱਜ ਕੱਲ੍ਹ ਹੁੱਲੜਬਾਜੀ 'ਚ ਹੁੰਦੇ ਆ, ਉਹ ਕੀ ਹੁੰਦੇ ਆ ਵੀ ਜ਼ਿੰਦਗੀ 'ਚ ਉਹਨਾਂ ਕੋਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਟਾਈਮ ਪਾਸ ਲਈ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਸੋ ਉਹ ਮਾਂ-ਬਾਪ ਨੂੰ ਤਾਂ ਵੈਸੇ ਹੀ ਭੁੱਲ ਜਾਂਦੇ ਆ, ਬਟ ਜਿਹੜੀ ਮਾਂ ਹੁੰਦੀ ਆ, ਉਹ ਬੱਚੇ ਨੂੰ ਅਹਿਸਾਸ ਹੀ ਮੇਰੇ ਖਿਆਲ 'ਚ ਤੀਹ ਚਾਲੀ ਦੀ ਉਮਰ ਤੋਂ ਬਾਅਦ 'ਚ ਹੁੰਦਾ। ਪਰ ਜਿਹੜੀ ਮਾਂ ਵਾ, ਉਹ ਉਹਨੇ ਤਾਂ ਜਿਹਨੇ ਢਿੱਡੋਂ ਜੰਮਿਆ, ਉਹਨੂੰ ਤਾਂ ਪਤਾ ਨਾ ਵੀ ਮੇਰਾ ਬੱਚਾ ਵਾ, ਵੀ ਉਹਨੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ। ਉਹ ਕਹਿੰਦੇ ਵੀ ਰੋਟੀ ਖਾਧੀ ਤਾਂ ਚੱਲ ਫਿਰ ਵੀ ਸਾਰੇ ਪੁੱਛਦੇ ਆ ਹਾਲ ਚਾਲ ਵੀ ਤੂੰ ਕਿੰਨਾ ਕਮਾਉਣਾ, ਤੂੰ ਕਿਵੇਂ ਆ, ਸੈੱਟ ਆ, ਤੈਨੂੰ ਕੋਈ ਚੱਕਰ ਤਾਂ ਨਹੀਂ ਹੈਗਾ, ਤੇਰੀ ਜ਼ਿੰਦਗੀ 'ਚ ਕੋਈ ਚੀਜ਼ ਤਾਂ ਨਹੀਂ ਇੱਦਾਂ ਦੀ ਚੱਲ ਰਹੀ।
ਹੂੰ
ਉਹ ਮਾਂ ਦਾ ਰੋਲ ਤਾਂ ਵੈਸੇ ਹੀ ਕੋਈ ਅਦਾ ਨਹੀਂ ਕਰ ਸਕਦਾ।
ਨਮਰੂਪ, ਚੱਲ ਮੈਂ ਇੱਕ ਚੀਜ਼ ਪੁੱਛਦਾ ਹੈ ਨਾ, ਅੱਜ ਦੇ ਜਨਰੇਸ਼ਨ 'ਚ ਨਾ ਹਰ ਇੱਕ ਨੂੰ ਪਿਆਰ ਹੋ ਜਾਂਦਾ, ਤੈਨੂੰ ਹੈ ਕਦੇ?
ਬਿਲਕੁਲ ਜੀ। ਪਿਆਰ ਭਾਜੀ ਹੋਇਆ ਸੀ, ਹੋਇਆ ਭਾਜੀ ਪਿਆਰ, ਉਹ ਮੁਕੰਮਲ ਨਹੀਂ ਹੋ ਸਕਿਆ ਹਾਲਾਤਾਂ ਕਰਕੇ, ਹਾਲਾਤਾਂ ਕਰਕੇ ਮੁਕੰਮਲ ਨਹੀਂ ਹੋ ਸਕਿਆ।
ਹੂੰ ਕਿਉਂ?
ਇਹੀ ਹੈ ਨਾ ਭਾਜੀ, ਪਤਾ ਕੀ ਆ, ਮੈਂ ਬੰਦਾ ਨਾ ਜ਼ਿੰਦਗੀ 'ਚ ਕਈ ਵਾਰ ਇਕੱਲਾ ਰਹਿ ਜਾਂਦਾ, ਤੇ ਜਦੋਂ ਬੰਦਾ ਇਕੱਲਾ ਰਹਿ ਜਾਂਦਾ ਨਾ, ਫਿਰ ਉਹ ਰੱਬ ਨੂੰ ਲੱਭਣ ਲੱਗ ਜਾਂਦਾ, ਤੇ ਜਦੋਂ ਉਹ ਰੱਬ ਨੂੰ ਲੱਭਦਾ, ਫਿਰ ਉਹ ਬਾਣੀ ਪੜ੍ਹਨ ਲੱਗ ਜਾਂਦਾ। ਬਾਣੀ ਪੜ੍ਹ ਕੇ ਬੰਦੇ ਨੂੰ ਰੱਬ ਮਿਲ ਵੀ ਜਾਂਦਾ, ਪਰ ਜਦੋਂ ਬੰਦੇ ਨੂੰ ਰੱਬ ਮਿਲ ਜਾਂਦਾ ਨਾ, ਫਿਰ ਲੋਕ ਉਹਦੇ ਲਈ ਮੈਟਰ ਨਹੀਂ ਕਰਦੇ।
ਹੂੰ ਹੂੰ ਹੂੰ
ਜਦੋਂ ਤੁਹਾਨੂੰ ਰੱਬ ਹੀ ਮਿਲ ਗਿਆ, ਫਿਰ ਲੋਕਾਂ ਤੋਂ ਕੀ ਲੈਣਾ? ਫਿਰ ਉਹ ਸਾਰੇ ਚੰਗੇ ਚੰਗੇ ਲੋਕ ਤੁਹਾਡੀ ਜ਼ਿੰਦਗੀ 'ਚ ਆਉਂਦੇ ਆ ਵੀ ਹੁਣ ਸਾਨੂੰ ਅਪਣਾ ਲਾ, ਪਰ ਜਦੋਂ ਤੁਹਾਨੂੰ ਰੱਬ ਹੀ ਮਿਲ ਗਿਆ, ਫਿਰ ਤੁਹਾਨੂੰ ਉਹ ਲੋਕ ਹੀ ਨਹੀਂ ਮੈਟਰ ਕਰਦੇ ਫਿਰ।
ਨਮਰੂਪ, ਸੋਚਦਾ ਜਦੋਂ ਇਕੱਲਾ ਬੈਠਦਾ ਸੀ, ਬੜੀਆਂ ਚੀਜ਼ਾਂ ਦਿਮਾਗ 'ਚ ਆਉਂਦੀਆਂ ਨੇ।
ਬਿਲਕੁਲ ਭਾਜੀ, ਬਹੁਤ ਗੱਲਾਂ ਆਉਂਦੀਆਂ ਨੇ ਦਿਮਾਗ ਦੇ ਵਿੱਚ।
ਹੂੰ ਤੇ ਉਸ ਟਾਈਮ ਤੇ ਆਪਣੇ ਆਪ ਨੂੰ ਸਾਂਭਣਾ ਕਿੰਨਾ ਔਖਾ ਹੁੰਦਾ?
ਉਹ ਉਸ ਟਾਈਮ ਭਾਜੀ ਆਪਣੇ ਆਪ ਨੂੰ ਸਾਂਭਣਾ ਇਦਾਂ ਲੱਗਦਾ, ਉਹ ਮੈਨੂੰ ਸੱਚੀ ਦੱਸਾਂ, ਮੈਂ ਜਪਜੀ ਸਾਹਿਬ ਦੀ ਬਾਣੀ ਬਹੁਤ ਪੜ੍ਹਦਾ। ਬਾਣੀ ਬਸ ਜਦੋਂ ਪੜ੍ਹਦੇ ਆ ਨਾ, ਉਹਨੂੰ ਸਮਝਦੇ ਆ, ਉਹਨੂੰ ਸਮਝਣ ਦੇ ਨਾਲ ਨਾਲ ਬੰਦਾ ਹੌਲੀ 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 ਆਪਣੇ ਆਪ ਨੂੰ ਸੋਚਦਾ, ਇੰਸੀਡੈਂਟਸ ਨਾਲ ਕ੍ਰੀਏਟ ਕਰਦਾ ਵੀ ਆਹ ਬਾਣੀ 'ਚ ਲਿਖਿਆ ਹੋਇਆ ਵੀ ਆਹ ਸਿਚੁਏਸ਼ਨ ਮੇਰੇ ਤੇ ਆ ਰਹੀ ਹੈ, ਵੀ ਮੈਂ ਹੁਣ ਕਿੱਦਾਂ ਇਹਨੂੰ ਟੈਕਲ ਕਰਾਂ।
ਹੂੰ
ਤੇ ਉਹ ਫਿਰ ਉਹ ਪਾਵਰ ਉੱਥੋਂ ਆਉਂਦੀ ਆ, ਉਹ ਪੋਜ਼ਿਟਿਵ ਐਨਰਜੀ ਆਉਂਦੀ ਆ ਵੀ ਪਰਮਾਤਮਾ ਦਾ ਓਟ। ਬਸ ਨੀਅਤ ਸਾਫ਼ ਰੱਖੋ, ਕਿਸੇ ਦਾ ਮਾੜਾ ਨਾ ਕਰੋ। ਮੁਸੀਬਤਾਂ ਤਾਂ ਆਉਣੀਆਂ ਆਉਣੀਆਂ ਨੇ, ਜਿੰਨੀਆਂ ਜ਼ਿਆਦਾ ਮੁਸੀਬਤਾਂ ਆਉਣਗੀਆਂ, ਇਹਦਾ ਮਤਲਬ ਤੁਸੀਂ ਓਨਾ ਵੱਡਾ ਇਨਸਾਨ ਬਣਨਾ, ਮੈਨੂੰ ਤਾਂ ਇਹ ਲੱਗਦਾ।
ਨਮਰੂਪ, ਤੁਸੀਂ ਗੱਲ ਕਰ ਰਹੇ ਹੋ ਬਾਣੀ ਦੀ, ਹਨਾ? ਕਈ ਬੰਦੇ ਸੋਚ ਵੀ ਰਹੇ ਹੋਣੇ ਵੀ ਇਹਨੇ ਤਾਂ ਦਾੜੀ ਕੱਟੀ ਹੋਈ ਹੈ, ਹਨਾ, ਇਹ ਬਾਣੀ ਦੀ ਗੱਲ ਕਰੀ ਜਾਂਦਾ।
ਹਾਂਜੀ ਹਾਂਜੀ, ਪਤਾ ਕੀ ਹੈ ਭਾਜੀ, ਦੇਖੋ ਪਰਮਾਤਮਾ ਦੀ ਮਿਹਰ ਹੁੰਦੀ ਆ।
ਹੂੰ
ਮੇਰੇ ਪਹਿਲਾਂ ਕੇਸ ਵੀ ਕੱਟੇ ਹੋਏ ਸੀ, ਜੇ ਪਰਮਾਤਮਾ ਮੈਨੂੰ ਇੰਨੀ ਕੁ ਸਦਬੁੱਧੀ ਦੇ ਸਕਦਾ ਵੀ ਮੈਂ ਕੇਸ ਰੱਖੇ ਆ, ਹੌਲੀ ਹੌਲੀ ਮੈਂ ਦਾੜ੍ਹੀ ਵੀ ਰੱਖ ਲੈਣੀ ਆ। ਇਹ ਪਰਮਾਤਮਾ ਤੇ ਉਹ ਸਾਹਮਣੇ ਵਾਲੇ ਇਨਸਾਨ ਦੇ ਵਿੱਚ ਵਿੱਚ ਦਾ ਮੈਟਰ ਕਰ ਦੋ ਕਿ ਉਹ ਇਨਸਾਨ, ਜੇ ਪਰਮਾਤਮਾ ਉਹ ਤੇ ਇੰਨੀ ਮਿਹਰ ਕਰ ਸਕਦਾ ਵੀ ਉਹਨੇ ਕੇਸ ਰੱਖੇ ਆ, ਤਾਂ ਉਹ ਦਾੜ੍ਹੀ ਨਹੀਂ ਰੱਖ ਸਕਦਾ?
ਹੂੰ
ਰੱਖੂਗਾ। ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਹੁੰਦੀ ਰਹਿੰਦੀ ਆ, ਹੌਲੀ ਹੌਲੀ ਇਨਸਾਨ ਹੌਲੀ ਹੌਲੀ ਅੱਗੇ ਵੱਧਦਾ। ਜ਼ਰੂਰੀ ਨਹੀਂ ਹੁੰਦਾ ਇੱਕੋ ਦਮ ਹੀ ਤੁਸੀਂ ਮਤਲਬ ਬਹੁਤ ਬੁਲੰਦੀਆਂ ਤੇ ਚੱਲ ਜਾਂਦੇ ਹੋ। ਹਰ ਇੱਕ ਚੀਜ਼ ਦੇ ਵਿੱਚ ਇਨਸਾਨ ਹੌਲੀ ਹੌਲੀ ਸਟੈਪ ਬਾਏ ਸਟੈਪ ਅੱਗੇ ਜਾਂਦਾ।
ਸਟੈਪ ਬਾਈ ਅੱਜ ਜਾਂਦੇ ਜਾਂਦੇ ਸਾਡੇ ਪਲੇਟਫਾਰਮ 'ਤੇ ਆਪਣੇ ਫੈਨਸ ਜਾਂ ਫਿਰ ਵਿਊਅਰਸ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਭਾਜੀ ਸਭ ਨੂੰ ਇੱਕ ਇਹੀ ਗੱਲ ਕਹਿਣਾ ਚਾਹੁੰਦਾ ਕਿ ਆਪਣੇ ਮਾਪੇ ਦੀ ਇੱਜ਼ਤ ਕਰੋ। ਦੁਨੀਆ ਦੇ ਵਿੱਚ ਤੁਹਾਡੇ ਨਾਲ ਹੋਰ ਕਿਸੇ ਨੇ ਨਹੀਂ ਖੜਨਾ, ਇੱਕ ਮਾਪੇ ਨੇ ਖੜਨਾ। ਇੱਕ ਜਿਹੜੇ ਮੇਰੇ ਵੀਰ ਭੈਣ ਭਰਾ ਭਰਾ ਮੇਰੇ ਵੀਰ ਭੈਣ ਭਰਾ ਬਾਹਰ ਜਾਣਾ ਚਾਹੁੰਦੇ ਆ, ਜ਼ਰੂਰ ਤੁਸੀਂ ਬਾਹਰ ਜਾਓ, ਪਰ ਆਪਣੇ ਮਾਪੇ ਨੂੰ ਕਦੀ ਨਾ ਭੁੱਲਿਓ। ਤੁਹਾਡੇ ਮਾਪੇ ਪਿੱਛੇ ਤੁਹਾਡੀ ਵੇਟ ਕਰਦੇ ਆ। ਆਪਣਾ ਬਾਹਰ ਕਮਾਓ, ਲੱਖਾਂ ਕਰੋੜਾਂ ਅਰਬਾਂ ਰੁਪਏ ਕਮਾਓ, ਬਟ ਪਲੀਜ਼ ਦੁਬਾਰਾ ਪੰਜਾਬ ਆ ਜਾਓ, ਕਿਉਂਕਿ ਪੰਜਾਬ ਨੂੰ ਵੀ ਤੁਹਾਡੀ ਲੋੜ ਆ ਤੇ ਤੁਹਾਡੇ ਮਾਪੇ ਨੂੰ ਵੀ ਤੁਹਾਡੀ ਲੋੜ ਆ, ਤੁਹਾਡੇ ਜ਼ਮੀਨਾਂ ਨੂੰ ਤੁਹਾਡੀ ਲੋੜ ਆ, ਇਸ ਖਿੱਤੇ ਨੂੰ ਤੁਹਾਡੀ ਲੋੜ ਆ। ਤੇ ਪੰਜਾਬ ਨੂੰ ਕਦੀ ਵਿਸਾਰਿਓ ਨਾ ਕਿ ਪੰਜਾਬ ਵਰਗੀ ਧਰਤੀ ਤੁਹਾਨੂੰ ਕਿਤੇ ਨਹੀਂ ਮਿਲਣੀ ਹੈਗੀ।
ਸੋ ਬਹੁਤ ਬਹੁਤ ਧੰਨਵਾਦ ਨਵਰੂਪ। ਸੋ ਇਸ ਸਾਡੇ ਨਵਰੂਪ ਫਿਰ ਲੈ ਕੇ ਆਵਾਂਗੇ ਇਸ ਸਿਤਾਰੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।